ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ
ਮੁਰਦਾਬਾਦ, ਵੀਡੀਓ ਦਫ਼ਤਰ ਮੁਰਦਾਬਾਦ, ਵੀਡੀਓ ਦਾ ਮੁਰਦਾਬਾਦ, ਵੀਡੀਓ ਦਾ ਮੁਰਦਾਬਾਦ, ਸਾਨੂੰ ਕੰਮ ਨਹੀਂ ਦਿੰਦਾ, ਮੁਰਦਾਬਾਦ, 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 ਵੀਡੀਓ ਦਫ਼ਤਰ।
ਮੁਰਦਾਬਾਦ, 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 ਵੀਡੀਓ ਦਫ਼ਤਰ ਮੁਰਦਾਬਾਦ।
ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Fazilka ਚੌਵੀ। ਬੀਤੇ ਦਿਨ ਮਨਰੇਗਾ ਮਜ਼ਦੂਰਾਂ ਵੱਲੋਂ ਮਸਟਰੋਲ ਨਾ ਨਿਕਲਣ ਸੰਬੰਧੀ ਮਜ਼ਦੂਰਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ। ਪਿੰਡ ਦੇ ਮੇਟਾਂ ਤੇ ਇਲਜ਼ਾਮ ਲਾਏ ਸਨ, ਸਾਨੂੰ ਕੰਮ ਨਹੀਂ ਦਿੱਤਾ ਜਾਂਦਾ। ਦੂਸਰੇ ਪਾਸੇ ਮੇਟ ਆਏ ਕੈਮਰੇ ਸਾਹਮਣੇ, ਇਹਨਾਂ ਮਜ਼ਦੂਰਾਂ ਨੂੰ ਲਗਾਤਾਰ ਕੰਮ ਮਿਲ ਰਿਹਾ ਹੈ, ਪੈਸੇ ਵੀ ਖਾਤਿਆਂ ਵਿੱਚ ਆ ਰਹੇ ਹਨ। ਇਹਨਾਂ ਦੋਸ਼ਾਂ ਇਹਨਾਂ ਦੋਸ਼ਾਂ ਨੂੰ ਸਿਰੇ ਤੋਂ ਨਕਾਰਿਆ। ਪਿੰਡ ਦੀ ਸੀਮਾ ਰਾਣੀ ਸਰਪੰਚ ਦੇ ਪਤੀ ਵੀ ਆਏ ਕੈਮਰੇ ਸਾਹਮਣੇ, ਦੋਨਾਂ ਧਿਰਾਂ ਦਾ ਆਇਆ ਬਿਆਨ। ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਰਮਨ ਕੁਮਾਰ।
ਜੀ ਵੀਰ ਜੀ, ਜੋ ਪਿਛਲੇ ਦਿਨ ਸਰਪੰਚ ਵੱਲੋਂ ਆਰੋਪ ਤੁਹਾਡੇ ਤੇ ਲਗਾਇਆ ਗਿਆ ਸੀ ਕਿ ਸਾਨੂੰ ਕੰਮ ਨਹੀਂ ਮਿਲਦਾ, ਉਸ ਦੇ ਸਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਹਾਂਜੀ। ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਦੇ ਜੀ ਪੱਤਰਕਾਰ ਵੀਰ ਦਾ ਜੀ, ਜਿਹੜੇ ਤੁਸੀਂ ਸਾਡੇ ਕੋਲ ਪਹੁੰਚੇ ਹੋ ਜੀ। ਅਸੀਂ ਇਹ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਜੀ, ਸਭ ਤੋਂ ਪਹਿਲਾਂ ਤਾਂ ਜੀ ਜੋ ਜੋਗਿੰਦਰ ਸਿੰਘ ਜੀ, ਉਹ ਆਦੇ ਆਪ ਨੂੰ ਸਰਪੰਚ ਕਹਿੰਦਾ ਜੀ, ਕਿਉਂਕਿ ਸਰਪੰਚ ਜੋ ਹੋਏ ਸੀ ਉਹ ਸੀਮਾ ਰਾਣੀ ਉਹਦੀ ਵਾਈਫ ਹੈ ਜੀ।
ਜੀ। ਜੀ।
ਕਿਉਂਕਿ ਉਹ ਆਦੇ ਆਪ ਨੂੰ ਸਰਪੰਚ ਬਿਨਾਂ ਕੰਮ ਤੋਂ ਕਹੀ ਜਾਂਦਾ ਜੀ, ਹਰੇਕ ਕੰਮ ਦੇ ਵਿੱਚ ਮੈਂ ਸਰਪੰਚ ਆ, ਮੈਂ ਸਰਪੰਚ ਆ ਜੀ। ਦੂਜੀ ਅਸੀਂ ਤੁਹਾਡੇ ਨਾਲ ਗੱਲ ਕਰਨੀ ਆ ਜੀ ਜੋਗਿੰਦਰ ਸਿੰਘ ਦਾ ਜੀ ਜੌਬ ਕਾਰਡ ਪੰਜ ਸੌ ਨੰਬਰ ਜੀ।
ਪੰਜ ਸੌ ਨੰਬਰ ਹੈ?
ਹਾਂਜੀ।
ਠੀਕ ਹੈ ਜੀ।
ਇਹ ਕਹਿ ਰਿਹਾ ਜੀ ਮੈਨੂੰ ਕੰਮ ਨਹੀਂ ਮਿਲਿਆ ਜੀ ਪਿਛਲੇ ਤਿੰਨ ਸਾਲਾਂ ਤੋਂ। ਗਰੀਬ ਬੰਦੇ ਨੇ, ਇਹਦੇ ਕੋਲ ਢਾਈ ਕਿੱਲਿਆਂ ਦੇ ਤਕਰੀਬਨ ਦੇ ਕੋਲ ਜ਼ਮੀਨ ਆਪਦੀ ਹੈ, ਢਾਈ ਕਿੱਲੇ ਜੀ।
ਸਰਪੰਚ ਕੋਲੇ?
ਸਰਪੰਚ ਕੋਲ ਜੀ। ਦੂਜੀ ਗੱਲ ਜੀ, ਇਹਨਾਂ ਦੀ ਜਿਹੜੀ ਵਾਈਫ ਸੀਮਾ ਰਾਣੀ ਸਰਪੰਚ ਹੈ ਜੀ, ਉਹ ਕਦੇ ਵੀ ਨਰੇਗਾ ਦੇ ਵਿੱਚ, ਤੁਹਾਨੂੰ ਵੀ ਪਤਾ ਹੈ ਜੀ, ਤੁਸੀਂ ਪੱਤਰਕਾਰ ਜੇ, ਕਦੇ ਵੀ ਪੈਸਾ ਨਹੀਂ ਲੈ ਸਕਦੀ।
ਜੀ।
ਇਹਦੀ ਖੁਦ ਵਾਈਫ ਨੇ ਜੀ ਵੀਹ ਇੱਕੀ ਦੇ ਵਿੱਚ ਪੇਮੈਂਟ ਲਈ ਹੈ ਜੀ, ਖੁਦ ਇਹਦੀ ਘਰ ਵਾਲੇ ਦੇ ਖਾਤੇ ਪੇਮੈਂਟ ਪਾਈ ਗਈ ਜੀ ਮਨਰੇਗਾ ਦੇ ਵਿੱਚ।
ਕਿੰਨੀ ਪੇਮੈਂਟ ਹੈ ਜੀ?
ਉਹ ਜੀ ਤੁਹਾਨੂੰ ਦੱਸ ਦਿੰਦੇ ਅਸੀਂ, ਸਾਡੇ ਕੋਲ ਪ੍ਰੂਫ ਹੈ ਜੀ, ਜੋ ਆਨਲਾਈਨ ਰਿਕਾਰਡ ਹੈ। ਇਹਨਾਂ ਦੀ ਜੀ ਪੇਮੈਂਟ ਆਈ ਸੀ ਘਰ ਵਾਲੇ ਦੀ ਸੀਮਾ ਰਾਣੀ ਇੱਕ ਪੰਜ ਵੀਹ ਦੇ ਵਿੱਚ ਤੇਰਾਂ ਦਿਨ ਇਕੱਤੀ ਸੌ ਤੇਤੀ ਰੁਪਏ ਸੀਮਾ ਰਾਣੀ ਦੇ ਜੀ।
ਜੀ।
ਫਿਰ ਦੂਜੀ ਪੇਮੈਂਟ ਆਈ ਹੈ ਜੀ ਛੇ ਨੌ ਵੀਹ ਨੂੰ ਤੇਰਾਂ ਦਿਨ ਦੀ, ਫਿਰ ਇਕੱਤੀ ਸੌ ਤੇਤੀ ਰੁਪਏ ਜੀ।
ਜੀ।
ਤੀਜੀ ਪੇਮੈਂਟ ਫਿਰ ਇਹਨਾਂ ਲਈ ਹੈ ਜੀ ਇੱਕ ਨੌ ਵੀਹ ਨੂੰ ਚੌਂਤੀ ਸੌ ਉੱਨੀ ਰੁਪਏ, ਜਿਹੜੀ ਕਿ ਖੁਦ ਸਰਪੰਚ ਨਹੀਂ ਮੌਜੂਦਾ ਸੀ, ਇਹਦੇ ਅਕਾਊਂਟ ਦੇ ਵਿੱਚ ਪੇਮੈਂਟ ਆਈ ਹੈ ਜੀ।
ਜੀ। ਇਹ ਵੀਰੇ, ਜਿਹੜਾ ਪੇਮੈਂਟ ਪਾਈ ਗਈ ਹੈ, ਇਹ ਮਸਟਰੋਲ ਕਿੱਥੋਂ ਦਾ ਨਿਕਲਿਆ ਹੈ? ਇਹ ਦੱਸ ਸਕਦੇ ਹੋ?
ਇਹ ਜੀ ਇਹਨੇ ਕੈਟਲ ਸ਼ੈੱਡ ਲਈ ਸੀ, ਉਹ ਵੀ ਇਹਨੇ ਕੈਟਲ ਸ਼ੈੱਡ ਬਣਾਈ ਨਹੀਂ।
ਜੀ।
ਅੱਜ ਵੀ ਤੁਸੀਂ ਮੌਕਾ ਵੇਖ ਲਓ ਜਾ ਕੇ, ਕੈਟਲ ਸ਼ੈੱਡ ਦੀ ਜੀਓ ਟੈਗ, ਕੈਟਲ ਸ਼ੈੱਡ ਦੀ ਫੋਟੋਆਂ ਮੈਚ ਹੋ ਜਾਣ, ਅਸੀਂ ਉਸ ਚੀਜ਼ ਦੇ ਜ਼ਿੰਮੇਵਾਰ ਹੋਵਾਂਗੇ ਜਿਹਦੇ ਘਰੇ ਕੈਟਲ ਸ਼ੈੱਡ ਹੋਵੇ ਤਾਂ।
ਜੀ। ਜੀ। ਜੀ।
ਅੱਜ ਇਹਨੇ ਕੈਟਲ ਸ਼ੈੱਡ ਇੱਕ ਮਹੀਨਾ ਪਹਿਲਾਂ ਬਣਾਈਏ, ਉਹ ਵੀ ਜੀਓ ਟੈਗ ਤੋਂ ਦੂਰ।
ਜੀ।
ਉਹਦੀ ਫੋਟੋਆਂ ਤੁਸੀਂ ਮੈਚ ਕਰਾ ਲਓ, ਫਾਈਲ ਨੂੰ ਕੱਢ ਲਓ ਜੀ।
ਜੀ।
ਦੂਜੀ ਗੱਲ ਇਹ ਜੀ, ਇਹ ਕਹਿੰਦਾ ਜੀ ਮੈਨੂੰ ਕੰਮ ਨਹੀਂ ਮਿਲਿਆ, ਸਭ ਤੋਂ ਵੱਡੀ ਗੱਲ, ਕਿਉਂਕਿ ਇਹ ਦਸ ਪੰਦਰਾਂ ਬੰਦਿਆਂ ਨੂੰ ਗੁੰਮਰਾਹ ਕਰਕੇ ਇਹਨੇ ਵੀਡੀਓ ਬਣਾਤੀ ਜੀ।
ਜੀ ਜੀ।
ਉਹ ਵੀ ਤੁਹਾਨੂੰ ਉਹਨਾਂ ਦੇ ਵੀ ਸਾਰਾ ਸਬੂਤ ਦੇਵਾਂਗੇ ਅੱਗੇ। ਇਹ ਕਹਿੰਦਾ ਜੀ ਮੈਨੂੰ ਕੰਮ ਨਹੀਂ ਮਿਲਿਆ। ਅਸੀਂ ਜੀ ਇੱਕ ਡਿਮਾਂਡ ਕੱਢੀ ਸੀ ਜੀ, ਹੁਣ ਥੋੜੇ ਦਿਨ ਪਹਿਲਾਂ ਦੀ ਗੱਲ ਹੈ ਜੀ, ਜਿੰਦੇ ਵਿੱਚ ਸਰਪੰਚ ਇਹ ਜਿਹੜਾ ਕਹਿੰਦਾ ਜੋਗਿੰਦਰ ਸਿੰਘ ਆਦੇ ਆਪ ਨੂੰ, ਇਹ ਜੀ ਖੁਦ ਗਿਆ ਜੀ ਛੇ ਦਿਨ ਕੰਮ ਤੇ, ਨਹਿਰ ਤੇ ਕੰਮ ਸੀ ਨਰੇਗਾ ਦਾ, ਮਿਤੀ ਸੀ ਉੱਨੀ ਸੱਤ ਚੌਵੀ ਇਹਦੀ ਕੱਲ ਪਰਸੋਂ ਬਾਈ ਤਰੀਕ ਨੂੰ ਪੇਮੈਂਟ ਪੰਜਾਬ ਨੈਸ਼ਨਲ ਬੈਂਕ ਦਾ ਅਕਾਊਂਟ ਹੈ ਜੀ, ਚੈੱਕ ਕੀਤਾ ਜਾਵੇ, ਚੌਦਾਂ ਸੌ ਨੱਬੇ ਰੁਪਏ ਸਰਪੰਚ ਦੇ ਖੁਦ ਆਏ ਨੇ ਜੀ।
ਜੀ। ਜੀ। ਜੀ। ਸਰਪੰਚ ਜੋਗਿੰਦਰ ਸਿੰਘ।
ਜੋਗਿੰਦਰ ਸਿੰਘ ਜਿਹੜਾ ਆਪ ਨੂੰ ਸਰਪੰਚ ਕਹਿੰਦਾ ਜੀ। ਆ ਲਓ ਜੀ, ਇਹ ਕਹਿੰਦਾ ਮੈਨੂੰ ਕੰਮ ਨਹੀਂ ਮਿਲਿਆ, ਤਿੰਨ ਸਾਲ ਹੋ ਗਏ।
ਜੀ।
ਠੀਕ ਹੈ ਜੀ। ਫਿਰ ਆਪਾਂ ਦੂਜੀ ਗੱਲ ਕਰੀਏ ਜੀ, ਜੇਕਰ ਅੱਗੇ ਆਪਾਂ ਗੱਲ ਕਰੀਏ ਸਨ ਅ ਇਹਨੇ ਜੀ ਵੀਹ ਦੇ ਵਿੱਚ ਕੰਮ ਕੀਤਾ ਜੀ ਪੰਜਾਹ ਦਿਨ ਜੋਗਿੰਦਰ ਸਿੰਘ ਨੇ, ਗਿਆਰਾਂ ਹਜ਼ਾਰ ਪੰਜ ਸੌ ਤੇਰਾਂ ਰੁਪਏ ਦੇ ਉਹ ਆਏ ਨੇ ਜੀ।
ਜੀ। ਜੀ।
ਉਸ ਤੋਂ ਬਾਅਦ ਇਹਨੇ ਕੰਮ ਕੀਤਾ ਜੀ ਇੱਕੀ ਦੇ ਵਿੱਚ ਬਿਆਸੀ ਦਿਨ।
ਜੀ।
ਆ ਵੇਖੋ ਜੀ, ਬਿਆਸੀ ਦੀ ਹਾਜ਼ਰੀਆਂ ਨੇ ਇਕੱਲੇ ਦੀਆਂ, ਉੱਨੀ ਹਜ਼ਾਰ ਅੱਠ ਸੌ ਬਿਆਲੀ ਰੁਪਏ ਦੇ ਅਕਾਊਂਟ ਚ ਆਏ ਨੇ ਜੀ। ਤੇ ਉਸ ਤੋਂ ਬਾਅਦ ਤੁਸੀਂ ਆ ਜਾਓ ਜੀ ਬਾਈ ਦੇ ਵਿੱਚ ਆ ਜਾਓ, ਪੰਤਾਲੀ ਦਿਨ, ਇਹਦਾ ਸਤਾਨਵੇਂ ਸੌ ਬਾਹਠ ਰੁਪਏ ਦੇ ਅਕਾਊਂਟ ਚ ਆਏ ਨੇ ਜੀ।
ਜੀ। ਜੀ।
ਫਿਰ ਤੁਸੀਂ ਵੇਖੋ ਜੀ ਤੇਈ ਦੇ ਵਿੱਚ ਇਕਵੰਜਾ ਦਿਨ ਕੰਮ ਨੇ ਜੋਗਿੰਦਰ ਸਿੰਘ ਦੇ, ਬਾਰਾਂ ਹਜ਼ਾਰ ਚਾਰ ਸੌ ਇੱਕੀ ਰੁਪਏ ਬੰਦੇ ਨੇ ਲੈਣੇ ਜੀ ਤੇਈ ਦੇ ਵਿੱਚ ਪਿਛਲੇ ਸਾਲ ਜੀ।
ਜੀ।
ਅੱਗੇ ਤੁਸੀਂ ਚੌਵੀ ਸ਼ੁਰੂ ਹੋ ਜਾਂਦਾ ਜੀ, ਚੌਵੀ ਦੇ ਵਿੱਚ ਅੱਗੇ ਆ ਕੇ ਜੀ ਇਹਨੇ ਅਹ ਜਿਹੜਾ ਹੁਣ ਇਹਦਾ ਕੰਮ ਚੱਲ ਰਿਹਾ ਜੀ ਨਵਾਂ, ਜਿਹੜਾ ਤੁਹਾਨੂੰ ਅਸੀਂ ਪ੍ਰੂਫ ਦੇ ਰਹੇ ਹਾਂ, ਜਿਹੜੀ ਇਹਦੀ ਪੇਮੈਂਟ ਪਰਸੋਂ ਆਈ ਹੈ ਜੀ, ਉਹਨਾਂ ਨੇ ਟੋਟਲ ਅਜੇ ਨਹੀਂ ਕੀਤਾ ਜੀ, ਚੌਵੀ ਦਿਨ ਦਾ ਕੰਮ ਚੱਲ ਰਿਹਾ ਜੀ, ਤੁਹਾਡੇ ਸਾਹਮਣੇ ਸਾਰਾ ਰਿਕਾਰਡ ਹੈ ਜੀ।
ਹੂੰ। ਜੀ। ਜੀ। ਚੌਦਾਂ ਸੌ ਕਿੰਨੇ ਆ?
ਇਹ ਚੌਦਾਂ ਸੌ ਤੇ ਇਹਦੇ ਨੱਬੇ ਰੁਪਏ ਆਏ ਨੇ ਜੀ। ਜਿਹੜਾ ਇਹ ਹਾਂਜੀ, ਇਹ ਸਰਪੰਚ ਜੋਗਿੰਦਰ ਸਿੰਘ ਦੇ ਜੀ, ਜਿਹੜਾ ਕਿ ਇਹ ਦਸ ਪੰਦਰਾਂ ਗਰੀਬ ਬੰਦਿਆਂ ਨੂੰ ਜੀ ਕਹਿ ਰਿਹਾ ਇਹ ਗਰੀਬ ਨੇ ਜੀ, ਤੁਹਾਨੂੰ ਉਹਨਾਂ ਦਾ ਸਾਰਾ ਅਸੀਂ ਪ੍ਰੂਫ ਦਿੰਦੇ ਆ, ਉਹ ਕਿਹੜੇ ਪਾਸੋਂ ਗਰੀਬ ਨੇ ਜੀ, ਉਹਨਾਂ ਦਾ ਕੰਮ ਮਿਲਿਆ ਜਾਂ ਉਹਨਾਂ ਨੂੰ ਨਹੀਂ ਮਿਲਿਆ, ਤੁਹਾਨੂੰ ਅੱਗੇ ਉਹ ਪ੍ਰੂਫ ਦਿੰਦੇ ਆ ਜੀ।
ਇਹ ਸਰਪੰਚ ਦੇ? ਜੀ। ਜੀ।
ਅੱਗੇ ਤੁਸੀਂ ਸਾਡੇ ਕੋਲ ਆ ਜਾਓ ਜੀ, ਜਿਹੜੇ ਵਿੱਚ ਵੀਰ ਬੋਲ ਰਹੇ ਸੀ ਜੀ। ਲਓ ਜੀ, ਇਹ ਨੇ ਜੀ ਇੱਕ ਮੱਲ ਸਿੰਘ ਚਾਰ ਸੌ ਅਠਾਈ ਨੰਬਰ, ਇਹ ਵੀ ਵਿੱਚ ਸੀ ਵੀਡੀਓ ਦੇ ਜੀ।
ਜੀ। ਜੀ।
ਇਹ ਕਹਿੰਦੇ ਨੇ ਸਾਨੂੰ ਕੰਮ ਨਹੀਂ ਮਿਲਿਆ, ਅਸੀਂ ਗਰੀਬ ਆ।
ਜੀ।
ਆ ਵੇਖ ਲਓ ਤੁਸੀਂ ਇਹਨਾਂ ਦਾ ਜੌਬ ਕਾਰਡ। ਇਹਨਾਂ ਨੂੰ ਜੀ ਜਿਹੜਾ ਇਹਨਾਂ ਨੇ ਕੰਮ ਕੀਤਾ ਹੈ ਜੀ ਬਾਰਾਂ ਤਿੰਨ ਚੌਵੀ ਦੇ ਵਿੱਚ, ਜਮਨਾ ਬਾਈ ਮੱਲ ਸਿੰਘ, ਇਹਨਾਂ ਦੇ ਜੀ ਸੋਲਾਂ ਸੌ ਛੱਬੀ ਛੱਬੀ ਰੁਪਏ ਦੋਵਾਂ ਜੀਆਂ ਦੇ ਆਏ ਨੇ ਜੀ।
ਹੂੰ। ਠੀਕ ਹੈ ਜੀ।
ਠੀਕ ਹੈ ਜੀ। ਜਿਹੜੀ ਇਹਨਾਂ ਦੀ ਪਰਸੋਂ ਪੇਮੈਂਟ ਪਈ ਹੈ ਬਾਈ ਤਰੀਕ ਨੂੰ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ, ਉਹ ਉੱਨੀ ਸੱਤ ਚੌਵੀ ਨੂੰ ਇਹਨਾਂ ਦਾ ਕੰਮ ਹੋਇਆ ਜੀ ਖਤਮ, ਚੌਦਾਂ ਸੌ ਨੱਬੇ ਨੱਬੇ ਰੁਪਏ ਮੱਲ ਸਿੰਘ ਜਮਨਾ ਬਾਈ।
ਜੀ।
ਇਹ ਕਹਿ ਰਹੇ ਨੇ ਸਾਨੂੰ ਤਿੰਨ ਸਾਲ ਹੋ ਗਏ ਕੰਮ ਨਹੀਂ ਮਿਲਿਆ ਜੀ। ਤੁਹਾਨੂੰ ਅਸੀਂ ਇੱਕ ਇੱਕ ਬੰਦੇ ਦਾ ਪ੍ਰੂਫ ਦੇਵਾਂਗੇ ਜੀ, ਜਿਹੜੇ ਵੀਡੀਓ ਦੇ ਵਿੱਚ ਸਾਡੇ ਤੇ ਗਲਤ ਜਿਹਨਾਂ ਐਲੀਗੇਸ਼ਨ ਲਾਏ ਨੇ ਜੀ, ਸਾਰੇ ਤੁਹਾਨੂੰ ਅੱਜ ਪ੍ਰੂਫ ਦੇਵਾਂਗੇ ਜੀ ਅਸੀਂ।
ਜੀ ਜੀ।
ਉਸ ਤੋਂ ਬਾਅਦ ਤੁਸੀਂ ਆ ਜਾਓ ਜੀ ਇਕਤਾਲੀ ਨੰਬਰ, ਇਹ ਨੇ ਜੀ ਮਲਕੀਤ ਸਿੰਘ ਇਸ ਪਿੰਡ ਦੇ ਹੀ।
ਜੀ।
ਇਹ ਮਲਕੀਤ ਸਿੰਘ ਜੀ, ਇਹਨਾਂ ਨੇ ਵੇਖੋ ਜੀ ਬਾਰਾਂ ਤਿੰਨ ਚੌਵੀ ਦੇ ਵਿੱਚ ਇਹਨਾਂ ਨੇ ਕੰਮ ਕੀਤਾ ਜੀ ਤੇਰਾਂ ਸੌ ਪਚਵੰਜਾ ਰੁਪਏ ਰਾਜ ਰਾਣੀ। ਫਿਰ ਇਹਨਾਂ ਨੇ ਕੰਮ ਕੀਤਾ ਜੀ ਅੱਠ ਸੌ ਛਿਹੱਤਰ ਰੁਪਏ ਜਿਹੜੇ ਚੌਵੀ ਦੇ ਵਿੱਚ ਕੰਮ ਆਇਆ ਜੀ।
ਜੀ। ਜੀ।
ਇਹ ਸਿਰਫ ਇਹਨਾਂ ਲੋਕਾਂ ਨੂੰ ਗੁੰਮਰਾਹ ਕਰਕੇ ਜੀ ਜੋਗਿੰਦਰ ਸਿੰਘ ਝੂਠੀ ਖਬਰ ਲਵਾ ਰਿਹਾ ਜੀ, ਜਿਹੜਾ ਸਾਨੂੰ ਇਹਨੇ ਸਾਡੀ ਜਿਹੜੀ ਨੇ ਛਵੀ ਖਰਾਬ ਕੀਤੀ ਹੈ, ਸਾਨੂੰ ਇਹਨੇ ਸਮਾਜ ਦੇ ਵਿੱਚ ਸਾਡੇ ਤੇ ਗਲਤ ਐਲੀਗੇਸ਼ਨ ਲਾਏ ਨੇ।
ਜੀ। ਜੀ ਜੀ।
ਉਸ ਤੋਂ ਬਾਅਦ ਤੁਸੀਂ ਵੇਖੋ ਜੀ ਇੱਕ ਸੌ ਬਿਆਸੀ ਨੰਬਰ, ਜਿਹੜਾ ਕਿ ਤੁਹਾਡੇ ਕੋਲ ਪਹਿਲੇ ਨੰਬਰ ਤੇ ਲਛਮਣ ਸਿੰਘ ਜਿਹਨੂੰ ਬੱਗੂ ਕਹਿੰਦੇ ਨੇ ਜੀ, ਇਹਦਾ ਕਾਰਡ ਜੀ ਇੱਕ ਸੌ ਬਿਆਸੀ ਨੰਬਰ।
ਹੂੰ। ਜੀ ਜੀ।
ਇਹ ਕਹਿੰਦਾ ਜੀ ਮੈਂ ਕਦੇ ਮੇਰੇ ਨੂੰ ਕੰਮ ਮਿਲਿਆ ਨਹੀਂ, ਮੇਰਾ ਕਦੇ ਨਾਂ ਨਹੀਂ ਆਇਆ। ਵੇਖੋ ਜੀ ਹੈਰਾਨਗੀ ਵਾਲੀ ਗੱਲ ਏ, ਤੁਸੀਂ ਆਹ ਵੇਖੋ ਵੀ ਅਸੀਂ ਇਹਨਾਂ ਨੂੰ ਕੰਮ ਦਿੱਤਾ, ਸਾਰੇ ਪਿੰਡ ਨੇ ਜਿਹੜਾ ਕੰਮ ਲਿਆ ਸੀ ਜੀ, ਉੱਨੀ ਸੱਤ ਚੌਵੀ, ਇਹ ਬੰਦਾ ਛੇ ਦਿਨਾਂ ਦੇ ਵਿੱਚ ਇੱਕ ਦਿਨ ਕੰਮ ਤੇ ਗਿਆ ਹੈ ਜੀ। ਇਸ ਬੰਦੇ ਦੀ ਪੇਮੈਂਟ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਦੋ ਸੌ ਅਠਾਨਵੇਂ ਰੁਪਏ ਦਿਹਾੜੀ ਪਈ ਹੈ ਜੀ, ਜਿਹੜੀ ਪਰਸੋਂ ਦੀ ਪੇਮੈਂਟ ਆਈ ਖਾਤੇ 'ਚ।
ਜੀ ਜੀ
ਤੁਹਾਡੇ ਸਾਹਮਣੇ ਸਾਰੇ ਸਬੂਤ ਨੇ ਜੀ। ਇਹ ਬੰਦੇ ਕਹਿ ਰਹੇ ਨੇ ਸਾਨੂੰ ਨਰੇਗਾ ਦਾ ਕੰਮ ਨਹੀਂ ਮਿਲਦਾ, ਆਪਦਾ ਕੰਮ ਕਰਦੇ ਨੇ, ਆਪਦੀਆਂ ਦਿਹਾੜੀਆਂ ਪਾਉਂਦੇ ਨੇ। ਇਹ ਮੇਟ ਸਾਰਾ ਕੰਮ ਗਲਤ ਕਰ ਰਹੇ ਨੇ ਜੀ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਨੀ ਚਾਹੁੰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਾਂਗੇ ਜੀ, ਜਿਹੜੀ ਇਹਨਾਂ ਦੇ ਬਣਦੀ ਕਾਰਵਾਈ ਹੈ, ਅਸੀਂ ਕੋਰਟ ਦੇ ਵਿੱਚ ਜਾਵਾਂਗੇ ਜੀ।
ਜੀ ਜੀ
ਕੋਰਟ ਦੇ ਵਿੱਚ ਮਾਨਹਾਨੀ ਦਾ ਕੇਸ ਕਰਾਂਗੇ ਜੀ।
ਜੀ ਜੀ
ਜਿਹੜੇ ਜਿਹੜੇ ਬੰਦਿਆਂ ਨੇ ਸਾਡੀ ਛਵੀ ਖਰਾਬ ਕੀਤੀ ਏ, ਸਾਨੂੰ ਇਹਨਾਂ ਨੇ ਇੰਨਾ ਜ਼ਿਆਦਾ ਟੌਰਚਰ ਕੀਤਾ ਪੂਰੇ ਸਮਾਜ ਦੇ ਵਿੱਚ, ਸਾਨੂੰ ਇਹਨਾਂ ਗਾਲੀ ਗਲੋਚ ਕੀਤੇ ਕੰਮ ਲੈਣ ਦੇ ਬਾਵਜੂਦ ਵੀ ਜੀ।
ਜੀ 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 ਜੀ
ਜਿਹੜੀ ਇਹਨਾਂ ਗਾਲਾਂ ਜੀ, ਜਦੋਂ ਤੁਹਾਡੇ ਕੋਲੋਂ ਵੀਡੀਓ ਬਣਾ ਕੇ ਇੱਥੇ ਪੱਤਰਕਾਰ ਵੀਰ ਕੋਲੋਂ ਆ ਰਹੇ ਸੀ, ਰੋਡ ਦੇ ਉੱਪਰ ਇਹਨਾਂ ਸਾਰਿਆਂ ਗਾਲਾਂ ਕੱਢੀਆਂ ਨੇ ਜੀ।
ਨਹੀਂ, ਗਾਲਾਂ ਕਿੱਥੇ ਕੱਢੀਆਂ ਇਹਨਾਂ? ਜੀ ਜੀ
ਜਦੋਂ ਕੱਲ ਅਸੀਂ ਉੱਥੇ ਕੰਮ ਸਾਡਾ ਨਰੇਗਾ ਦਾ ਸੀ ਲਾਸਟ ਜੀ, ਦੋ ਦਿਨ ਦਾ ਕੰਮ ਨਵਾਂ ਚੱਲਿਆ ਸੀ, ਜਿਹੜਾ ਕਹਿ ਰਹੇ ਸਾਡੇ ਦਸ ਬੰਦੇ ਨਾਂ ਨਹੀਂ ਆਏ ਜੀ, ਉਦੋਂ ਵੀ ਇਹਨਾਂ ਸਾਨੂੰ ਗਾਲੀ ਗਲੋਚ ਬਹੁਤ ਜ਼ਿਆਦਾ ਕੀਤਾ ਜੀ।
ਜੀ। ਜੀ ਪ੍ਰੂਫ ਹੈਗਾ ਤੁਹਾਡੇ ਕੋਲ ਗਾਲਾਂ ਦੇ?
ਹਾਂਜੀ, ਪ੍ਰੂਫ ਹੈਗੇ ਜੀ।
ਜੀ।
ਸਾਰੇ ਰਾਹ ਗਾਲਾਂ ਕੱਢਦੇ ਗਏ ਨੇ ਸਾਨੂੰ ਜੀ, ਬਹੁਤ ਮਾੜੀਆਂ ਮਾੜੀਆਂ ਜੀ।
ਠੀਕ।
ਫਿਰ ਵੇਖੋ ਜੀ ਤੁਸੀਂ ਅੱਗੇ, ਇੱਕ ਸਾਡੀ ਆਪਣੀ ਬੀਬੀ ਬੋਲ ਰਹੀ ਸੀ, ਇਹਨਾਂ ਜੌਬ ਕਾਰਡ ਛਿਆਨਵੇਂ ਨੰਬਰ ਜੀ, ਨਾਨਕੋ ਇਹਨਾਂ ਦਾ ਨਾਮ ਹੈ ਜੀ, ਅਹ ਨਾਨਕੋ ਬਾਈ।
ਜੀ
ਇਹ ਕਹਿੰਦੇ ਨੇ ਜੀ ਸਾਨੂੰ ਤਾਂ ਕਦੇ ਕੰਮ ਨਹੀਂ ਮਿਲਿਆ, ਬਜ਼ੁਰਗ ਨੇ ਜੀ, ਉੱਥੇ ਜਾਂਦੇ ਨੇ ਜੀ, ਟਰਾਲੀ ਲੈ ਕੇ ਜਾਓ ਕਦੇ। ਵੇਖੋ ਜੀ, ਜੋਗਿੰਦਰ ਸਿੰਘ ਸੀਮਾ ਰਾਣੀ ਦੇ ਘਰ ਵਾਲਾ ਜੋ ਸਰਪੰਚ ਕਹਿੰਦਾ ਜੀ, ਪੰਜ ਸਾਲਾਂ ਦੇ ਵਿੱਚ ਤੁਸੀਂ ਇੱਕ ਦਿਨ ਵੀ ਸਾਨੂੰ ਦੱਸ ਦਿਓ ਇੱਕ ਵੀ ਟਰਾਲੀ ਤੇ ਲੈ ਕੇ ਇਹ ਜਨਤਾ ਨੂੰ ਗਿਆ ਹੋਵੇ, ਕਿਸੇ ਲੇਬਰ ਨੂੰ ਕਿਤੇ ਵੀ।
ਜੀ ਜੀ
ਅੱਜ ਇਹ ਕਹਿੰਦੇ ਨੇ ਲੇਬਰ ਲੈ ਕੇ ਜਾਓ ਜੀ, ਅੱਜ ਇਹ ਕਰੋ, ਉੱਥੇ ਫੋਟੋ ਕਰਕੇ ਇੱਥੇ ਲਿਆਓ। ਵੇਖੋ ਜੀ, ਜਿੱਥੇ ਜੀਓ ਟੈਗ ਹੈ, ਇਹ ਫਲੱਡ ਦਾ ਪੈਸਾ ਆਇਆ ਜੀ, ਨਹਿਰ ਦਾ, ਨਹਿਰ ਦੀ ਸਫਾਈ ਦਾ ਪੈਸਾ ਸੀ। ਜਿੱਥੇ ਜੀਓ ਟੈਗ ਹੈ, ਜਿੱਥੇ ਸਰਕਾਰ ਨੇ ਪੈਸਾ ਦਿੱਤਾ, ਉੱਥੇ ਹੀ ਕੰਮ ਹੋਵੇਗਾ ਜੀ। ਇਹ ਤਾਂ ਤੁਸੀਂ ਜਾਣਦੇ ਹੋ।
ਵੀਰ ਜੀ, ਤੁਸੀਂ ਤੁਸੀਂ ਮੇਟ ਹੋ?
ਹਾਂਜੀ, ਮੈਂ ਮੇਟ ਹਾਂ ਜੀ।
ਅੱਛਾ।
ਹਾਂਜੀ, ਆਹ ਵੇਖੋ ਜੀ, ਇਹਨਾਂ ਨੇ ਕੰਮ ਕੀਤਾ ਹੈ ਨਾਨਕੋ ਨੇ ਜੀ, ਦੀਵਾਨ ਸਿੰਘ ਦੇ ਘਰ ਦਾ ਨਾਮ ਹੈ ਜੀ, ਗਿਆਰਾਂ ਸੌ ਪੰਜਾਹ ਰੁਪਏ ਇਹਨੇ ਲਏ ਨੇ ਜੀ। ਜਿਹੜੇ ਹੁਣ ਆ ਵੇਖੋ ਨਾਨਕੋ ਬਾਈ ਦੇ ਬਾਰਾਂ ਤਿੰਨ ਚੌਵੀ ਨੂੰ ਅੱਠ ਸੌ ਤੇਰਾਂ ਰੁਪਏ ਦੇ ਆਏ ਨੇ ਜੀ।
ਜੀ
ਟੋਟਲ ਇਹ ਕੰਮ ਕਰ ਚੁੱਕੀ ਹੈ ਛਿਆਸੀ ਸੌ ਅਠਾਈ ਰੁਪਈਆਂ ਦਾ, ਜਿਹੜਾ ਦਾ ਚੱਲ ਰਿਹਾ ਕਾਰਡ ਜੀ।
ਜੀ
ਇਸੇ ਤਰ੍ਹਾਂ ਹੀ ਜੀ ਵੇਖੋ ਜੀ, ਇੱਕ ਤੁਹਾਨੂੰ ਅਸੀਂ ਦੱਸਣੇ ਆ ਜੀ, ਇੱਕ ਵੀਰ ਤੁਹਾਡੇ ਕੋਲ ਬੋਲ ਰਿਹਾ ਸੀ ਪੰਜ ਸੌ ਇੱਕੀ ਨੰਬਰ, ਉਹ ਠੇਕੇਦਾਰ ਆਪ ਹੈ ਜੀ, ਮਿਸਤਰੀ ਹੈ, ਨਾਮ ਹੈ ਜੀ ਉਹਦਾ ਮਹਿੰਦਰ ਸਿੰਘ, ਵਾਈਫ ਉਹਦੀ ਕਸ਼ੱਲਿਆਂ ਬਾਈ ਜੀ।
ਜੀ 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 ਜੀ
ਵੇਖੋ ਜੀ, ਹੈਰਾਨਗੀ ਵਾਲੀ ਸਭ ਤੋਂ ਵੱਡੀ ਗੱਲ ਵੀ ਇੱਕ ਬੰਦਾ ਪੱਤਰਕਾਰ ਸਾਹਮਣੇ ਆ ਕੇ ਜੀ ਇੰਨੇ ਝੂਠ ਬੋਲ ਰਿਹਾ ਜੀ, ਗਲਤ ਐਲੀਗੇਸ਼ਨ ਲਾ ਰਿਹਾ ਹੈ।
ਜੀ ਜੀ
ਹੈਰਾਨਗੀ ਵਾਲੀ ਗੱਲ ਤੁਸੀਂ ਵੇਖੋਗੇ, ਮਹਿੰਦਰ ਸਿੰਘ ਜੀ ਉੱਨੀ ਸੱਤ ਚੌਵੀ, ਛੇ ਦਿਨ ਬੰਦੇ ਨੇ ਕੰਮ ਕੀਤਾ ਜੀ, ਸਤਾਰਾਂ ਸੌ ਅਠਾਸੀ ਰੁਪਏ ਬੰਦੇ ਦੇ ਅਕਾਊਂਟ ਚ ਆਏ ਨੇ ਪੰਜਾਬ ਨੈਸ਼ਨਲ ਬੈਂਕ 'ਚ। ਪਰਸੋਂ ਬਾਈ ਤਰੀਕ ਨੂੰ ਬੰਦੇ ਦੀ ਪੇਮੈਂਟ ਆਈ ਹੈ।
ਜੀ ਜੀ
ਸਟੇਟਮੈਂਟ ਇਹਨਾਂ ਦੀ ਕਢਵਾ ਲਓ, ਪੇਮੈਂਟ ਚੈੱਕ ਕਰ ਸਕਦੇ ਜੀ। ਫਿਰ ਵੇਖੋ ਜੀ, ਇਹਨਾਂ ਦੀ ਵਾਈਫ ਨੇ ਅਠਾਰਾਂ ਦਿਨ ਲਗਾਤਾਰ ਕੰਮ ਕੀਤਾ ਜੀ, ਅਠਾਰਾਂ ਦਿਨ ਨਹਿਰ ਦਾ ਜੀ।
ਅੱਛਾ, ਇਸ ਸਾਲ ਚ?
ਹਾਂਜੀ, ਇਸ ਮਹੀਨੇ ਜੀ ਜੀ ਮਹੀਨੇ ਦੇ ਵਿੱਚ ਅਠਾਰਾਂ ਦਿਨ ਕੰਮ ਲਗਾਤਾਰ।
ਇਸ ਮਹੀਨੇ ਚ? ਜੀ ਜੀ
ਵੇਖੋ ਜੀ ਤੁਸੀਂ, ਜਿਹੜੀ ਇਹਨਾਂ ਨੂੰ ਅਸੀਂ ਅਠਾਰਾਂ ਸਤਾਰਾਂ ਅਠਾਸੀ ਰੁਪਏ ਪੇਮੈਂਟ ਪਰਸੋਂ ਲੈ ਚੁੱਕੇ ਨੇ। ਬਾਕੀ ਦੇ ਇਹਨਾਂ ਦੀ ਪੇਮੈਂਟ ਜਿਹੜੀ ਹੈਗੀ ਹੈ ਜੀ ਉੱਨੀ ਸੌ ਵੀਹ ਰੁਪਏ ਡਬਲ ਇਹਨਾਂ ਦੇ ਆਣੇ ਨੇ ਜੀ, ਫਿਰ ਉੱਨੀ ਸੌ ਵੀਹ ਰੁਪਏ ਡਬਲ ਆਣੇ ਜੀ, ਤਿੰਨ ਸੌ ਵੀਹ ਰੁਪਏ ਨੇ ਦਿਹਾੜੀ ਪਈ ਜੀ।
ਜੀ ਜੀ
ਇਹ ਵੇਖੋ ਜੀ, ਇਹੋ ਜਿਹੇ ਬੰਦੇ ਐਲੀਗੇਸ਼ਨ ਲਾ ਰਹੇ ਨੇ ਪੈਸਾ ਲੈ ਕੇ ਵੀ, ਕੰਮ ਕਰਕੇ ਵੀ। ਤੇ ਇੱਕ ਤੁਹਾਨੂੰ ਦੱਸਦੇ ਅਸੀਂ ਸ਼ੇਰ ਸਿੰਘ, ਸਭ ਤੋਂ ਜਿਹੜੀ ਵੱਡੀ ਜਿਹੜੀ ਕਿ ਬੀਬੀ ਕਹਿ ਰਹੀ ਹੈ ਵੀ ਇੱਕ ਕਸ਼ਮੀਰ ਸਿੰਘ ਮੈਂਬਰ ਹੈ ਜਿਹੜੇ ਸਾਡੇ ਕੋਲ ਆਏ ਖੜੇ ਨੇ ਜੀ, ਬਾਕੀ ਸਾਰੇ ਚਮਚੇ ਨੇ ਜੀ, ਸਾਨੂੰ ਕੋਈ ਜ਼ਿੰਦਗੀ 'ਚ ਕੰਮ ਨਹੀਂ ਮਿਲਿਆ।
ਜੀ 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 ਜੀ
ਹੁਣ ਹੈਰਾਨਗੀ ਵਾਲੀ ਗੱਲ ਵੇਖੋ, ਉਹਨਾਂ ਦਾ ਜਿਹੜਾ ਲੜਕਾ ਹੈ ਜੀ ਸੁਰਜੀਤ ਸਿੰਘ, ਸਰਕਾਰੀ ਪ੍ਰਿੰਸੀਪਲ ਹੈ ਜੀ ਸਕੂਲ ਦਾ, ਸਰਕਾਰੀ ਟੀਚਰ।
ਜੀ। ਅੱਛਾ ਜੀ।
ਚਾਰ ਕਿੱਲੇ ਜ਼ਮੀਨ ਉਹਨਾਂ ਦੇ ਕੋਲ ਗਹਿਣੇ ਹੈ ਜੀ।
ਜੀ।
ਦੋ ਕਿੱਲੇ ਉਹਨਾਂ ਮਾਲਕੀ ਲਈ ਹੈ।
ਜੀ।
ਉਹਦਾ ਘਰ ਬਾਰ ਵੇਖੋ।
ਜੀ।
ਚਲੋ ਉਹ ਉਹਨਾਂ ਨੇ ਮਿਹਨਤ ਕੀਤੀ, ਅਸੀਂ ਨਹੀਂ ਕਹਿੰਦੇ ਜੀ।
ਜੀ।
ਫਿਰ ਤੁਸੀਂ ਕੰਮ ਵੇਖੋ, ਉਸ ਬੀਬੀ ਦਾ ਕੰਮ ਵੇਖੋ ਜੀ। ਉਹ ਬੀਬੀ ਨੇ ਸਤਾਰਾਂ ਸੌ ਅਠਾਸੀ ਰੁਪਏ ਉਹਦੇ ਉਹਦੇ ਘਰ ਵਾਲੇ ਦੇ ਪਰਸੋਂ ਆਏ ਨੇ ਜੀ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ, ਜਿਹੜੀ ਕਿ ਲਗਾਤਾਰ ਕੰਮ ਕਰ ਰਹੀ ਹੈ।
ਜੀ।
ਠੀਕ ਹੈ ਜੀ। ਇਸ ਕਰਕੇ ਅਸੀਂ ਇਹ ਕਹਿੰਦੇ ਵੀ ਫਿਰ ਵੇਖੋ ਤੁਸੀਂ ਜੀ ਵੀਰ ਜੀ, ਉਹ ਸਰਪੰਚ ਸਾਹਿਬ ਕਹਿ ਰਹੇ ਨੇ ਜੋਗਿੰਦਰ ਸਿੰਘ ਵੀ ਮੈਂ ਸਕੂਲ ਦੇ ਵਿੱਚ ਡਿਮਾਂਡ ਭਰੀ ਹੈ ਜੀ।
ਜੀ।
ਸਾਹਮਣੇ ਸੀਸੀਟੀਵੀ ਕੈਮਰੇ ਲੱਗੇ ਨੇ, ਤੁਸੀਂ ਇੱਧਰ ਵੇਖ ਸਕਦੇ ਜੀ, ਕੈਮਰਾ ਆਦਾ ਕਮਾ ਸਕਦੇ ਜੀ।
ਜੀ।
ਠੀਕ ਹੈ ਜੀ। ਇਸ ਥਾਂ ਤੇ ਡਿਮਾਂਡ ਭਰੇਗੀ ਜੀ।
ਜੀ ਜੀ।
ਇਸ ਥਾਂ ਤੇ ਡਿਮਾਂਡ ਭਰੇਗੀ ਜੀ। ਜੀਆਰਐਸ ਮੈਡਮ ਸੀ ਭੁਪਿੰਦਰ ਕੌਰ।
ਜੀ।
ਇਹ ਕਹਿੰਦਾ ਜੀ ਦੋ ਘੰਟੇ ਮੈਂ ਡਿਮਾਂਡ ਭਰੀ ਏ, ਬਾਰਾਂ ਪੇਜ।
ਜੀ। ਜੀ।
ਜਿਨ੍ਹਾਂ ਨੇ ਸਾਡੇ ਖਿਲਾਫ ਬਿਆਨ ਦਿੱਤੇ ਨੇ ਜੀ ਦਸ ਬਾਰਾਂ ਜਣਿਆਂ ਨੇ, ਤੁਸੀਂ ਸਾਨੂੰ ਸੀਸੀਟੀਵੀ ਦੀ ਵੀਡੀਓ ਕੱਢ ਲਓ। ਇੱਕ ਵੀ ਬੀਬੀ ਜਾਂ ਜੋਗਿੰਦਰ ਸਿੰਘ ਸਰਪੰਚ ਇੱਥੇ ਦੋ ਘੰਟੇ ਬੈਠਾ ਹੋਵੇ, ਸਾਡੇ ਤੇ ਜੋ ਬਣਦੀ ਕਾਰਵਾਈ ਸਾਡੇ ਤੇ ਕੀਤੀ ਜਾਵੇ। ਸਿਰਫ ਇਹ ਸੀਸੀਟੀਵੀ ਵਿੱਚ ਆਂਦਾ ਮੋਟਰਸਾਈਕਲ ਤੇ, ਨਾਲ ਦੇ ਇੱਕ ਬੱਚਾ ਇਹਦਾ ਜੀ ਆਂਦਾ, ਇਹਦੇ ਕੋਲ ਬਾਰਾਂ ਤੇਰਾਂ ਪੇਜ ਹੁੰਦੇ ਨੇ ਜੀ, ਜਿਹੜੇ ਘਰੇ ਵਾਲੀ ਡਿਮਾਂਡ ਭਰੀ ਜਾਂਦੇ। ਉਹ ਮੈਡਮ ਨੂੰ ਦੇ ਕੇ ਅਠਾਰਾਂ ਪੇਜ ਤੇ ਚਲਾ ਜਾਂਦਾ ਹੈ। ਕਹਿੰਦਾ ਜੀ ਆ ਮੇਰੇ ਪੇਜ ਨੇ, ਮੈਂ ਘਰੇ ਭਰੇ ਨੇ।
ਇੱਥੇ ਨਹੀਂ ਭਰੀ ਡਿਮਾਂਡ?
ਨਹੀਂ ਜੀ, ਤੁਸੀਂ ਸੀਸੀਟੀਵੀ ਕੱਢੋ, ਸਾਹਮਣੇ ਕੈਮਰੇ ਨੇ ਤਿੰਨ ਜੀ।
ਜੀ।
ਇੱਕ ਵੀ ਸਾਨੂੰ ਪੰਜ ਮਿੰਟ ਬੈਠੇ ਤੇ ਸਾਨੂੰ ਵੀਡੀਓ ਵਿਖਾ ਦਿਓ, ਸਾਡੇ ਤੇ ਜੋ ਬਣਦੀ ਕਾਰਵਾਈ ਕਰੇਗੀ ਪ੍ਰਸ਼ਾਸਨ, ਸਰਕਾਰ, ਸਾਨੂੰ ਮਨਜ਼ੂਰ ਹੋਵੇਗੀ। ਬਾਕੀ ਅਸੀਂ ਸਰਕਾਰ ਤੋਂ ਮੰਗ ਕਰ ਲਿਆ ਜੀ, ਅਸੀਂ ਇਹਨਾਂ ਦੇ ਹੁਣ ਮਾਨਹਾਨੀ ਦਾ ਕੇਸ ਕਰਾਂਗੇ ਜੀ, ਕੋਰਟ 'ਚ ਜਾਵਾਂਗੇ ਜੀ।
ਜੀ।
ਸਾਡੇ ਉਹਨਾਂ ਜਿਹੜਾ ਜਲੀਲ ਕੀਤਾ ਜੀ, ਬਹੁਤ ਜ਼ਿਆਦਾ ਸਾਨੂੰ ਉਹਨਾਂ ਪਰੇਸ਼ਾਨ ਟਾਰਚਰ ਕੀਤਾ ਜੀ, ਗਾਲੀ ਗਲੋਚ ਕੀਤੀ ਹੈ। ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਚਾਹੁੰਦੇ ਹਾਂ, ਅਸੀਂ ਤੁਹਾਡੇ ਜਰੀਏ, ਪੱਤਰਕਾਰ ਭਾਈਚਾਰੇ ਤੁਸੀਂ ਹੈਗੇ ਜੀ, ਤੁਹਾਡੇ ਜਰੀਏ ਦੱਸਣਾ ਚਾਹੁੰਦੇ ਹਾਂ ਜਲਾਲਾਬਾਦ ਬਲਾਕ ਨੂੰ, ਪੂਰੇ ਪੰਜਾਬ ਨੂੰ, ਕਦੇ ਵੀ ਇੱਕ ਬੰਦੇ ਤੇ ਯਕੀਨ ਨਾ ਕਰੋ।
ਜੀ ਜੀ।
ਆਪਣਾ ਬੀਡੀਓ ਦਫ਼ਤਰ ਹੈ ਜੀ, ਮਨਰੇਗਾ ਸੈਕਟਰੀ ਬੈਠੇ ਨੇ ਜੀ, ਬੀਡੀਓ ਸਾਹਿਬ ਬੈਠੇ ਨੇ। ਕੰਮ ਨਹੀਂ ਮਿਲਦਾ, ਸਾਡੀ ਪੇਮੈਂਟ ਨਹੀਂ ਆਉਂਦੀ, ਜਾ ਕੇ ਉੱਥੇ ਕੰਟੈਕਟ ਕਰੋ। ਕਿਸੇ ਇੱਕ ਬੰਦੇ ਦੇ ਮਗਰ ਲਾ ਕੇ ਕਦੇ ਵੀ ਪਿੰਡ ਦੇ ਵਿੱਚ ਕੋਈ ਨਾ ਕਰੋ। ਵੇਖੋ ਜੀ, ਇਹ ਇਹਨੇ ਸਰਪੰਚ ਦਾ ਇਲੈਕਸ਼ਨ ਲੜਨਾ ਹੈ।
ਜੀ।
ਅਸੀਂ ਨਾ ਸਰਪੰਚ ਜੀ, ਨਾ ਮੈਂਬਰ, ਨਾ ਮੇਰੇ ਕੋਲ ਕੋਈ ਜ਼ਮੀਨ ਜੀ।
ਵੀਰ ਜੀ, ਆਖਰੀ ਤੇ ਅਹਿਮ ਸਵਾਲ ਹੈ।
ਹਾਂਜੀ ਹਾਂਜੀ।
ਜਿਹੜੇ ਉਹਨਾਂ ਐਲੀਗੇਸ਼ਨ ਲਾਏ, ਉਹਨਾਂ ਡਿਮਾਂਡ ਜਿਹੜੇ ਜੀਆਰਐਸ ਨੂੰ ਦਿੱਤੀ ਸੀਗੀ, ਉਹ ਜਲਾਲਾਬਾਦ ਪਹੁੰਚ ਗਈ ਹੈ।
ਹਾਂਜੀ। ਹਾਂਜੀ।
ਬੀਡੀਓ ਦਫ਼ਤਰੋਂ ਵਾਪਸ ਕਿਉਂ ਡਿਮਾਂਡ ਲੈ ਕੇ ਆਏ?
ਨਹੀਂ ਜੀ, ਡਿਮਾਂਡ ਤੁਹਾਨੂੰ ਪ੍ਰੂਫ ਦੇ ਦਿੰਦੇ ਆ।
ਜੀ।
ਡਿਮਾਂਡ ਅਲਮਾਰੀ ਦੇ ਵਿੱਚ ਜੀਆਰਐਸ ਦੀ ਪਈ ਹੈ ਜੀ।
ਜੀ।
ਤੁਸੀਂ ਜਾ ਕੇ ਚੈੱਕ ਕਰ ਸਕਦੇ ਜੀ।
ਜੀ।
ਜੇ ਡਿਮਾਂਡ ਸਾਡੇ ਕੋਲ ਹੋਵੇ। ਤੁਸੀਂ ਇਹ ਦੱਸੋ ਜੀ, ਤੁਸੀਂ ਪੱਤਰਕਾਰ ਵੀਰ ਜੀ, ਕਦੇ ਵੀ ਦਫ਼ਤਰ ਦੇ ਵਿੱਚ ਡਿਮਾਂਡ ਜਾਂਦੀ ਹੋਈ ਕਦੇ ਵਾਪਸ ਮਿਲੀ ਅੱਜ ਤੱਕ? ਤੁਸੀਂ ਦੱਸ ਦਿਓ ਜੀ, ਕਿਸੇ ਭਾਵੇਂ ਮਰਜ਼ੀ ਪਿੰਡ ਦੀ।
ਉਹ ਤਾਂ ਉਹਨਾਂ ਨਾਲ ਮੈਂ ਸਵਾਲ ਕੀਤਾ ਸੀ ਵੀ ਉਹ ਕਿਵੇਂ ਜਿਹੜੇ ਸਰਕਾਰੀ ਡਿਮਾਂਡ ਵਾਪਸ ਲੈ ਕੇ ਕਿੱਦਾਂ ਆ ਗਏ।
ਹਾਂਜੀ।
ਲੇਕਿਨ ਤੁਹਾਡੇ ਮੂੰਹ ਸੁਣਨਾ ਚਾਹੁੰਦਾ ਵੀ ਡਿਮਾਂਡ ਕਿਸ ਤਰ੍ਹਾਂ ਉਹ ਕਹਿ ਰਹੇ ਵੀ ਵਾਪਸ ਆ
ਨਹੀਂ ਜੀ, ਡਿਮਾਂਡ ਤੁਹਾਨੂੰ ਅਸੀਂ ਸੋਮਵਾਰ ਦਫ਼ਤਰ ਖੋਲਣਾ ਜੀ, ਸਾਡੇ ਨਾਲ ਚੱਲੋ, ਤੁਹਾਨੂੰ ਅਠਾਰਾਂ ਪੇਜਾਂ ਦੀ ਡਿਮਾਂਡ ਉੱਥੇ ਮਿਲੇਗੀ।
ਜੀ। ਜੀ। ਉਹਨਾਂ ਦਾ ਮਸਟਰੋਲ ਕਿਉਂ ਨਹੀਂ ਨਿਕਲਿਆ, ਤੁਹਾਡਾ ਨਿਕਲ ਗਿਆ?
ਵੇਖੋ ਜੀ, ਜੋ ਪੰਜਾਬ ਸਰਕਾਰ ਦੀ ਹਦਾਇਤਾਂ ਨੇ ਜੀ, ਹਰੇਕ ਪਿੰਡ ਦੇ ਵਿੱਚ ਜੀ ਸਕੂਲ ਹੈ, ਚਾਹੇ ਗੁਰਦੁਆਰਾ ਹੈ, ਚਾਹੇ ਵਾਟਰ ਬਾਕਸ ਹੈ, ਹਰੇਕ ਪਿੰਡ ਦੀ ਡਿਮਾਂਡ ਤੁਹਾਡੇ ਪੱਤਰਕਾਰ ਭਾਈਚਾਰੇ ਵੀ ਵੀਡੀਓ ਬਣਾਉਂਦੇ ਨੇ, ਜਾਂਦੇ ਨੇ ਜੀ।
ਜੀ ਜੀ। ਜੀ ਜੀ।
ਸਾਂਝੀ ਥਾਂ ਤੇ ਡਿਮਾਂਡ ਭਰੀ ਜਾਂਦੀ ਹੈ ਜੀ।
ਜੀ ਜੀ।
ਇਸ ਬੰਦੇ ਨੇ ਜੀ ਆਪਦੇ ਘਰੇ ਡਿਮਾਂਡ ਭਰੀ ਹੈ ਜੀ।
ਜੀ।
ਅਸੀਂ ਤਾਂ ਤੁਹਾਨੂੰ ਫਿਰ ਵਾਰ-ਵਾਰ ਕਹਿ ਰਹੇ, ਤੁਸੀਂ ਸੀਸੀਟੀਵੀ ਕੱਢੋ ਜੀ, ਵੀਡੀਓ ਕੱਢੋ, ਉਹਦੇ ਵਿੱਚ ਸਾਨੂੰ ਪੰਜ ਮਿੰਟਾਂ ਤੇ ਬੈਠਾ ਤੁਸੀਂ ਵਿਖਾ ਦਿਓ, ਜਿੰਨੇ ਵਿੱਚ ਬੀਬੀਆਂ ਜਾਂ ਵੀਰ ਬੋਲ ਰਹੇ ਨੇ, ਸਾਡੇ ਬਾਰੇ ਗਲਤ ਐਲੀਗੇਸ਼ਨ ਲਾ ਰਹੇ ਨੇ, ਇੱਕ ਦੀ ਸਾਨੂੰ ਵੀਡੀਓ ਪ੍ਰੂਫ ਕਰ ਦਿਓ ਜੀ, ਸਾਡੇ ਤੇ ਬਣਦੀ ਕਾਰਵਾਈ ਕੀਤੀ ਜਾਵੇ, ਸਾਨੂੰ ਮਨਜ਼ੂਰ ਹੋਵੇਗਾ।
ਜੀ।
ਪਰ ਜਿਹੜੇ ਗਲਤ ਐਲੀਗੇਸ਼ਨ ਲਾਣੇ ਜੀ, ਇਹਦਾ ਜਿਹੜਾ ਹਰਜਾਨਾ ਇਹਨਾਂ ਨੂੰ ਭੁਗਤਣਾ ਪੈਣਾ ਜੀ। ਅਸੀਂ ਤਾਂ ਇਹੀ ਸਰਕਾਰ ਨੂੰ ਬੇਨਤੀ ਕਰਨੇ ਆ। ਵੇਖੋ ਜੀ, ਇੱਕ ਮੇਹਰ ਸਿੰਘ ਸਰਪੰਚ ਲਾਸਟ ਵੇਖੋ ਜੀ, ਇੱਕ ਮੇਹਰ ਸਿੰਘ ਸਰਪੰਚ ਹੈ ਜੀ, ਇਹਨਾਂ ਜੌਬ ਕਾਰਡ ਹੈ ਛੇ ਸੌ ਤਿਰਾਸੀ, ਜਿਹੜਾ ਕਿ ਕਹਿ ਰਿਹਾ ਹੈ ਪੰਜ ਸਾਲ ਸਰਪੰਚ ਰਿਹਾ ਜੀ ਉਹ ਹੋਰ ਮੇਹਰ ਸਿੰਘ।
ਜੀ।
ਉਹ ਕਹਿ ਰਿਹਾ ਵੀ ਇੱਕ ਪੰਮੇ ਪੰਮੇ ਮੁੰਡਾ ਹੈ ਜੀ, ਗੋਲਡੀ ਦਾ ਬੰਦਾ।
ਜੀ। ਜੀ।
ਤੁਸੀਂ ਪਰਮਜੀਤ ਜਿਹੜਾ ਇਹਨਾਂ ਦਾ ਬਲਾਕ ਪ੍ਰਧਾਨ ਮੁੰਡਾ ਹੈ ਸਾਡੇ ਪਿੰਡ ਦਾ ਜੀ, ਉਹ ਵਿੱਚ ਮੇਟ ਨਹੀਂ ਹੁੰਦਾ, ਕੋਈ ਲੈਣ ਦੇਣ ਨਹੀਂ ਜੀ।
ਜੀ ਜੀ ਜੀ।
ਤੁਸੀਂ ਉਹਦਾ, ਤੁਹਾਨੂੰ ਅਸੀਂ ਕੰਟੈਕਟ ਨੰਬਰ ਦਿੰਦੇ ਆ ਜੀ, ਉਹਦੀਆਂ ਕਾਲਾਂ ਕਢਾ ਲਓ ਇੱਕ ਮਹੀਨੇ ਦੀਆਂ, ਉਹਦੇ ਵਿੱਚ ਕੋਈ ਐਮਐਲ ਨਾਲ ਗੱਲ ਹੀ ਹੋਈ ਹੋਈ ਹੋਵੇ ਜਾਂ ਉਹ ਦਫ਼ਤਰ ਗਿਆ ਹੋਵੇ ਜੀ, ਉਹ ਫਿਰ ਵੀ ਉਸ ਗੱਲ ਦਾ ਜ਼ਿੰਮੇਵਾਰ ਹੈ ਜੀ।
ਜੀ ਜੀ। ਜੀ ਜੀ। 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 ਜੀ।
ਫਿਰ ਵੇਖੋ ਜੀ, ਇਹ ਸਰਪੰਚ ਕੋਲ ਜ਼ਮੀਨ ਹੈ, ਕਹਿੰਦਾ ਜੀ ਮੈਂ ਗਰੀਬ ਹਾਂ, ਚਾਰ ਪੰਜ ਕਿੱਲੇ ਜ਼ਮੀਨ ਹੈ, ਦੋ ਇਹਦੇ ਲੜਕੇ ਨੇ ਜੀ।
ਜੀ। ਜੀ।
ਟਾਇਲ ਦੀ ਫੈਕਟਰੀ ਦਾ ਮਾਲਕ ਕਹਿੰਦਾ ਲੜਕਾ ਜੀ, ਟਾਇਲਾਂ ਦੀ ਫੈਕਟਰੀ ਦਾ ਮਾਲਕ ਮੁੰਡਾ ਹੈ।
ਮੇਹਰ ਸਿੰਘ ਦਾ?
ਹਾਂਜੀ।
ਜੀ।
ਜਾ ਕੇ ਤੁਸੀਂ ਜਦੋਂ ਮਰਜ਼ੀ ਪੜਤਾਲ ਕਰ ਲਓ ਜੀ। ਇਹ ਦੱਸੋ ਜੀ ਕਿਹੜੇ ਪਾਸੋਂ ਗਰੀਬ ਹੈ ਜੀ? ਇਹ ਸਾਰੇ ਐਲੀਗੇਸ਼ਨ ਲਾ ਰਿਹਾ। ਫਿਰ ਵੇਖੋ ਇਹਨੂੰ ਬੰਦੇ ਨੂੰ ਕੰਮ ਮਿਲਿਆ, ਤੁਸੀਂ ਹੈਰਾਨ ਹੋ ਜਾਓਗੇ ਜਿੰਨਾ ਇਹਦਾ ਪੈਸਾ ਆਇਆ ਜੀ। ਤੇਰਾਂ ਹਜ਼ਾਰ ਦੋ ਸੌ ਦਸ ਰੁਪਏ ਤਾਂ ਹੁਣ ਲਈ ਲੈ ਚੁੱਕਿਆ ਜੀ।
ਕਿਹੜੇ ਜੀ।
ਆਹ ਸਾਲ 'ਚ ਜੀ, ਆ ਚੱਲਦਾ ਪਿਆ ਜਿਹੜਾ। ਕਹਿੰਦਾ ਜੀ ਮੈਨੂੰ ਕੰਮ ਨਹੀਂ ਮਿਲਿਆ। ਤੁਹਾਡੇ ਸਾਹਮਣੇ ਸਾਰੇ ਸਬੂਤ ਨੇ ਜੀ, ਸਾਰਾ ਰਿਕਾਰਡ ਆਨਲਾਈਨ ਹੈ, ਬੱਚਾ ਬੱਚਾ ਮੋਬਾਈਲ ਤੋਂ ਗੂਗਲ ਤੇ ਜਾ ਕੇ ਮਨਰੇਗਾ 'ਚ ਐਪ 'ਚ ਕੱਢ ਸਕਦਾ ਜੀ। ਇਸ ਕਰਕੇ ਇਸ ਤੇ ਜਾਣੇ ਵੀ ਪਿੰਡ ਵਾਲਿਆਂ ਨੂੰ ਬੇਨਤੀ ਕਰਨੇ ਆ, ਸਾਂਝੀ ਥਾਂ ਤੇ ਡਿਮਾਂਡ ਕਰੋ, ਸਾਰੇ ਪਿੰਡ ਦਾ ਰਲ ਮਿਲ ਕੇ ਕੰਮ ਹੈ ਜੀ।
ਵੀਰ ਜੀ, ਇਸ ਤੋਂ ਅੱਗੇ ਤੁਸੀਂ ਮੇਟ ਹੋ, ਸ਼ੋਰ ਕਰਦੇ ਹੋ ਵੀ ਪਿੰਡ ਦੀ ਜਿਹੜੀ ਡਿਮਾਂਡ ਸਾਂਝੀ ਜਗ੍ਹਾ ਤੇ ਭਰੇ ਜੀ, ਹਰੇਕ ਨੂੰ ਕੰਮ ਮਿਲੇਗਾ?
ਹਾਂਜੀ। ਅਸੀਂ ਜੀ ਤੁਹਾਨੂੰ ਵਿਸ਼ਵਾਸ ਦਿਵਾਉਣੇ ਆ ਪਿੰਡ ਨੂੰ ਵੀ।
ਜੀ।
ਅਸੀਂ ਤਾਂ ਬਕਾਇਦਾ ਤੁਹਾਨੂੰ ਵੀ ਬੁਲਾਵਾਂਗੇ ਜੀ।
ਜੀ।
ਸੋਮਵਾਰ ਸਾਨੂੰ ਟਾਈਮ ਮਿਲਦਾ, ਮੰਗਲਵਾਰ। ਸਾਡੇ ਕੋਲ ਨੌ ਲੱਖ ਤੇਈ ਹਜ਼ਾਰ ਰੁਪਇਆ ਫਿਰ ਫਲੱਡ ਦਾ ਪਾਸ ਹੋਇਆ ਨਹਿਰ ਦਾ ਜੀ।
ਜੀ ਜੀ।
ਅਸੀਂ ਤਾਂ ਦੋ ਤਿੰਨ ਵਾਰੀ ਅਨਾਊਂਸਮੈਂਟ ਕਰਾਵਾਂਗੇ ਜੀ, ਬਕਾਇਦਾ ਉਹਦੀ ਵੀਡੀਓ ਬਣਾਈ ਹੈ, ਤੁਹਾਨੂੰ ਅਸੀਂ ਵੀਡੀਓ ਵੀ ਦੇ ਸਕਦੇ ਹਾਂ, ਤੁਹਾਨੂੰ ਵੀ ਬਕਾਇਦਾ ਪੱਤਰਕਾਰ ਵੀਰਾਂ ਨੂੰ ਬੁਲਾਵਾਂਗੇ।
ਜੀ। ਜੀ ਜੀ।
ਜਿਹੜਾ ਇੱਥੇ ਆਵੇਗਾ, ਅਸੀਂ ਅੱਜ ਵੀ ਕਹਿ ਰਹੇ ਹਾਂ, ਜਿਹੜਾ ਇੱਥੇ ਆਵੇਗਾ ਜੀ ਉਹਦੀ ਡਿਮਾਂਡ 'ਚ ਨਾਂ ਨਹੀਂ ਆਉਂਦਾ, ਉਹਨੂੰ ਜ਼ਿੰਮੇਵਾਰ ਅਸੀਂ ਹੋਵਾਂਗੇ। ਹਾਂਜੀ, ਬਾਕੀ ਗੱਲ ਇਹ ਆਧਾਰ ਕਾਰਡ ਵੇਖੋ ਜੀ, ਸਾਨੂੰ ਕੰਮ ਕਰਦੇ ਨੂੰ ਇੱਕ ਮਹੀਨਾ ਹੋਇਆ ਜੀ, ਸਰਕਾਰ ਬਣੀ ਨੂੰ ਢਾਈ ਸਾਲ ਹੋ ਗਏ।
ਅੱਛਾ ਜੀ। ਜੀ।
ਹੁਣ ਤਿੰਨ ਤਿੰਨ ਸਾਲ, ਚਾਰ ਸਾਲ ਸਾਲ ਹੋ ਗਏ। ਇੱਕ ਬੀਬੀ ਕਹਿ ਰਹੀ ਤਿੰਨ ਸਾਲ ਹੋ ਗਏ ਮੇਰਾ ਨਾਂ ਨਹੀਂ ਆਉਂਦਾ।
ਜੀ।
ਹੁਣ ਦੱਸੋ ਜੀ, ਤਿੰਨ ਸਾਲ ਪਹਿਲਾਂ ਸਰਪੰਚ ਕੌਣ ਸੀ ਜੀ ਪਿੰਡ ਦਾ?
ਜੀ।
ਤੁਸੀਂ ਆਪ ਸਭ ਜਾਣਦੇ ਹੋ, ਤੁਹਾਡੇ ਸਾਹਮਣੇ ਸਾਰੀ ਵੀਡੀਓ ਹੈ ਜੀ। ਤਿੰਨ ਸਾਲ ਪਹਿਲਾਂ ਸਰਪੰਚ ਕੌਣ ਸੀ? ਸੀਮਾ ਰਾਣੀ, ਉਹਦੇ ਘਰ ਵਾਲਾ ਜੋਗਿੰਦਰ ਸਿੰਘ ਜੀ।
ਜੀ। ਜੀ।
ਉਹ ਬੀਬੀ ਕਹਿ ਰਹੀ ਤਿੰਨ ਸਾਲ ਹੋ ਗਏ ਮੇਰਾ ਨਾਂ ਨਹੀਂ ਆਇਆ ਜੀ। ਸਾਨੂੰ ਸਿਰਫ ਇੱਕ ਮਹੀਨਾ ਹੋਇਆ ਜੀ ਕੰਮ ਕਰਦੇ ਨੂੰ। ਠੀਕ ਹੈ ਜੀ, ਬਸ ਇਹੀ ਤਾਂ ਬੇਨਤੀ ਇਹੀ ਕਰਨੇ ਪ੍ਰਸ਼ਾਸਨ ਨੂੰ ਵੀ ਇਹੋ ਜਿਹੇ ਗਲਤ ਬੰਦਿਆਂ ਦਾ ਕੋਈ ਫਾਇਦਾ ਨਹੀਂ ਜੀ ਗੱਲ ਸੁਣਦਾ ਜੀ। ਜਿੰਨੇ ਵੀ ਕੰਮ ਹੈ ਕੋਈ ਆਦਾ ਹੈਗਾ, ਕੋਈ ਪੈਸਾ ਨਹੀਂ ਆਉਂਦਾ, ਵੀਡੀਓ ਦਫ਼ਤਰ ਜਾਣ, ਆਦਾ ਕੰਮ ਆਪੇ ਜਾ ਕੇ ਕਰਾਉਣ।
ਇੱਕ ਨਾ ਸਰਪੰਚ ਵੱਲੋਂ ਆਰੋਪ ਲਾਏ ਗਏ ਨੇ ਵੀ ਕਿ ਸਾਂਝੀ ਥਾਂ ਤੇ ਅਸੀਂ ਐਪਲੀਕੇਸ਼ਨਾਂ ਭਰ ਕੇ ਦਿੱਤੀਆਂ ਸੀ, ਸਾਡਾ ਜਿਹੜਾ ਮਸਟਰੋਲ ਨਹੀਂ ਨਿਕਲਿਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਬਾਰੇ ਆਪਾਂ ਨੂੰ ਤਾਂ ਨਹੀਂ ਪਤਾ।
ਅੱਛਾ ਜੀ, ਤੁਸੀਂ ਨਰੇਗਾ 'ਚ ਲੱਗਦੇ ਹੋ?
ਹਾਂਜੀ।
ਕੀ ਮਤਲਬ ਤ- ਮੇਟ ਹੋ ਗਏ ਜਾਂ
ਮੇਰੀ ਗੱਲ ਮੈਂਬਰ ਪੰਚਾਇਤ ਹੈ, ਮੈਂ ਤੁਹਾਨੂੰ ਦੱਸਣਾ ਵੀ ਅੱਜ ਤੋਂ ਪਹਿਲਾਂ ਵੀਹ ਪੱਚੀ ਦਿਨ ਪਹਿਲਾਂ ਤੇ ਤੂੰ ਵੀ ਗਿਆ ਸੀ ਤੇ ਖਬਰ ਲੈਣ ਜੋ ਨਹਿਰ ਟੁੱਟੀ ਸੀ।
ਜੀ ਜੀ ਜੀ।
ਅਸੀਂ ਐਸਡੀਓ ਨੂੰ ਮਿਲੇ ਸੀ, ਐਕਸ਼ਨ ਨੂੰ ਮਿਲੇ ਸੀ। ਉਹ ਕਹਿੰਦਾ ਹੈ ਵੀ ਅਸੀਂ ਇਹ ਕਹਿੰਦਾ ਵੀ ਤੂੰ ਨਹਿਰ ਛੱਡੀ ਕਿਉਂ ਹੈ, ਵੀ ਨਹਿਰ 'ਚ ਇੰਨਾ ਪਾਣੀ।
ਜੀ।
ਉੱਥੋਂ ਆਪਾਂ ਨੂੰ ਪਤਾ ਸੀ, ਤੁਸੀਂ ਵੀ ਗਏ ਸੀ ਵੀ ਨਹਿਰ ਟੁੱਟੀ ਸੀ।
ਹਾਂ, ਟੁੱਟੀ ਸੀ ਬਿਲਕੁਲ।
ਟੁੱਟੀ ਸੀ, ਖਬਰ ਵੀ ਤੁਸੀਂ ਲਾਈ ਸੀ।
ਹਾਂ। ਹਾਂ, ਲਾਈ ਸੀ।
ਹੈਂ?
ਲਾਈ ਸੀ।
ਬੋਂਦੇ ਵੀ ਤੁਸੀਂ ਵੇਖਿਆ ਸੀ ਵੀ ਕਿੰਨਾ ਨੁਕਸਾਨ ਹੋਇਆ।
ਨੁਕਸਾਨ ਹੋਇਆ, ਬਹੁਤ ਜ਼ਿਆਦਾ ਹੋਇਆ।
ਬਹੁਤ ਜ਼ਿਆਦਾ ਹੋਇਆ ਸੀ।
ਹਾਂ।
ਉਸ ਤੋਂ ਬਾਅਦ ਕੀ ਹੋਇਆ, ਉੱਥੇ ਮੌਕੇ ਤੇ ਐਸਡੀਓ ਆਇਆ ਸੀ, ਐਕਸ਼ਨ ਜਈ ਸਾਰੇ ਆਏ ਸੀ।
ਜੀ।
ਅਸੀਂ ਨਾ ਤੇ ਇਹ ਸਵਾਲ ਜਵਾਬ ਕੀਤਾ ਸੀ ਵੀ ਨਹਿਰ ਅਗਾਂਹ ਸਾਰੀ ਬੰਦ ਪਈ ਹੈ, ਵੀ ਤੁਸੀਂ ਨਹਿਰ ਇੰਨੀ ਛੱਡੀ ਤੇ ਛੱਡੀ ਕਿਉਂ?
ਹੂੰ।
ਅਸੀਂ ਆ ਕੋਈ ਸਫਾਈ ਨਹੀਂ, ਕੁਛ ਨਹੀਂ ਵੀ ਤੁਸੀਂ ਨਹਿਰ ਛੱਡੀ ਹੈ ਤੇ ਛੱਡੀ ਕਿਉਂ, ਤੇ ਵੀ ਇਸ ਤੋਂ ਬਾਅਦ ਕਿਹੜਾ ਨੁਕਸਾਨ ਹੋ ਗਿਆ, ਤੁਸੀਂ ਨੁਕਸਾਨ ਦੇ ਤੁਸੀਂ ਭਰਾਈ ਕਰੋ।
ਜੀ।
ਉਹ ਕਹਿੰਦੇ ਨਹੀਂ ਜੀ ਸਾਡੇ ਕੋਲ ਸਫਾਈ ਵਾਲੇ ਲੇਬਰ ਕੋਈ ਨਹੀਂ, ਜੋ ਕਹਿੰਦੇ ਸਫਾਈ ਕਹਿੰਦੇ ਨੇ ਕਰਾਈਏ। ਅਸੀਂ ਇਹ ਗੱਲ ਦਾ ਸਵਾਲ ਜਵਾਬ ਵੀ ਲੇਬਰ ਅਸੀਂ ਦਿੰਦੇ ਹਾਂ ਤੁਹਾਨੂੰ।
ਜੀ
ਉਹ ਕਹਿੰਦੇ ਤੀਹ ਜਾਂ ਪੈਂਤੀ ਬੰਦੇ ਸਾਨੂੰ ਵੀ ਨਰੇਗਾ ਚ ਲਾ ਦਿਓ ਤੇ ਨਹਿਰ ਸਾਫ਼ ਕਰਾ ਦਿਓ। ਉਸ ਤੋਂ ਬਾਅਦ ਅਸੀਂ ਕੀ ਕੀਤਾ ਵੀ ਤੀਹ ਤੋਂ ਪੈਂਤੀ ਬੰਦੇ ਅਸੀਂ ਲਾਤੇ, ਬਾਰਾਂ ਦਿਨਾਂ ਦਾ ਕੰਮ ਸੀ।
ਜੀ।
ਉਹਦੇ ਵਿੱਚ ਅਸੀਂ ਸੁਬਾਜਕਿਆਂ ਦੀ ਪੁਲ ਤੋਂ ਲੈ ਤੇ ਤੇ ਜੋਧੇ ਦੀ ਪੁਲ ਤੱਕਣ ਨਹਿਰ ਦੀ ਸਫਾਈ ਵਿੱਚ ਵਿੱਚ ਜਿਹੜਾ ਘਾਹ ਬੂਟ ਦੀ ਸਭ ਐ ਚੰਗੀ ਤਰ੍ਹਾਂ ਵੱਢ ਦਿੱਤਾ।
ਜੀ ਜੀ।
ਉਸ ਤੋਂ ਬਾਅਦ ਨਹਿਰ ਫੇਰ ਆ ਗਈ।
ਜੀ।
ਨਹਿਰ ਐ ਇਮਾਨਦਾਰੀ ਨਾਲ ਵਧੀਆ ਚੱਲੀ, ਕੋਈ ਕਿਧਰੋਂ ਟੁੱਟੀ ਨਹੀਂ, ਕੋਈ ਕੁਛ ਨਹੀਂ।
ਜੀ। ਜੀ ਜੀ।
ਵੀ ਪਿੰਡ ਵਾਲਿਆਂ ਦੇ ਰੋਸ ਹੈ ਵੀ ਸਾਡਾ ਨੁਕਸਾਨ ਹੁੰਦਾ ਪਿਆ, ਅਸੀਂ ਉਹਤੇ ਕੰਮ ਕਰਦੇ ਪਏ ਹਾਂ।
ਜੀ।
ਹੱਕ ਸੱਚ ਦੀ ਉਹ ਤੇ ਕਮਾਈ ਕਰਦੇ ਪਏ ਹਾਂ।
ਜੀ ਜੀ।
ਇੰਨੀ ਉਹ ਲੇਬਰ ਤੋਂ ਇੰਨਾ ਕੰਮ ਲੈਂਦੇ ਪਏ ਸੀ ਨੇ ਵੀ ਬਾਕੀ ਦੇ ਤਾਂ ਨਰੇਗਾ ਤੋਂ ਹੁਣ ਮੇਰੀ ਤਿੰਨ ਦੋ ਦਿਨ ਦਾ ਕੰਮ ਚੱਲਿਆ ਪਿੰਡ 'ਚ।
ਹੂੰ ਹੂੰ
ਇੱਕ ਜਾ ਤੇ ਬ- ਡੱਬ ਦੀ ਬੁਚੜੀ ਵੀ ਵੱਡੀ ਵੀ ਖਾ ਦੋ ਉੱਥੇ ਜਾ ਤੇ ਤੇ ਅਸੀਂ ਦੇਣੇਦਾਰ ਹਾਂ।
ਜੀ।
ਉਸ ਤੋਂ ਬਾਅਦ ਇਹ ਸਾਰਾ ਕੰਮ ਹੋ ਗਿਆ ਤੇ ਪਿੰਡ ਵਾਲੇ ਹੁਣ ਹਾਹਾਕਾਰ ਮਚੇ ਕਾਈ ਖੜੇ ਨੇ ਜੀ ਸਾਡਾ ਨਾਂ ਨਹੀਂ ਆਇਆ, ਫਲਾਣਾ ਹੈ। ਉਹ ਬੰਦੇ ਨਹਿਰ ਦੇ ਵਿੱਚ ਵੀ ਲੱਗੇ ਖੜੇ ਨੇ, ਕਿਹੜਾ ਅੱਜ ਬੋਲਦੇ ਨੇ।
ਉੱਥੇ ਲੱਗੇ ਰਹੇ ਆ।
ਹਾਂ, ਉਹ ਬਾਅਦ ਐਸਡੀਓ ਨੂੰ ਸਾਨੂੰ ਇਹ ਵੀ ਗੱਲ ਕੀਤੀ ਏ ਵੀ ਸਾਨੂੰ ਨਾ ਬੰਦੇ ਮੇਨ ਉਹ ਚਾਹੀਦੇ ਨੇ ਜਿਹੜੇ ਸਹੀ ਸਲਾਮਤ ਹੋਏ, ਪੂਰੇ ਕੰਮ ਕਰਦੇ ਜਾਣਦੇ ਹੋਣ।
ਅੱਛਾ।
ਵੀ ਨਹਿਰ ਦਾ।
ਜੀ।
ਹੁਣ ਕਿਹੜੀ ਛਿਲੋ ਬਈ ਬੋਲਦੀ ਵੀ ਜੋਬ ਕਾਰਡ ਨੰਬਰ ਚੌਦਾਂ ਹੈ ਹੈ ਵੀ ਮੈਂਬਰ ਕਸ਼ਮੀਰ ਸਿੰਘ ਤੇ ਬਾਕੀ ਚਮਚੇ ਨੇ।
ਜੀ।
ਉਹਨੂੰ ਪੁੱਛਿਆ ਜਾਵੇ ਵੀ ਉਹਦੇ ਘਰ ਵਾਲੇ ਦਾ ਇੱਕ ਬਾਂਹ ਦਾ ਅੰਗ ਹੀ ਕੋਈ ਨਹੀਂ।
ਜੀ।
ਉਹਨੂੰ ਨਹਿਰ ਵਾਲੇ ਮਨਜ਼ੂਰ ਕਰਨ ਦੇ?
ਜੀ।
ਉਸ ਤੋਂ ਬਾਅਦ ਸ਼ੀਲੋ ਬਾਈ ਨੂੰ ਪੇ- ਪਿਛਲੀ ਖਰੀ ਨਹਿਰ ਦੇ ਕੋ ਵਿੱਚ ਲਾਇਆ ਸੀ, ਇਹਨੂੰ ਅਠਾਰਾਂ ਦਿਨ ਕੰਮ ਦਵਾਇਆ ਸੀ। ਉਸ ਤੋਂ ਬਾਅਦ ਇਹ ਸਾਰਾ ਦਿਨ ਘਾਹ ਹੀ ਵੱਢਦੀ ਸੀ।
ਅੱਛਾ ਜੀ।
ਕਦੇ ਇਹਨੇ ਕੰਮ ਨਹੀਂ ਤੇ ਡੱਕਾ ਕੋ ਦੋੜਾ ਕੀਤਾ ਸੀ।
ਜੀ।
ਤੇ ਇੱਥੇ ਕਹਿੰਦੀ ਮੈਨੂੰ ਨਰੇਗਾ ਦਾ ਕੰਮ ਨਹੀਂ ਮਿਲਦਾ ਜੀ, ਫਲਾਣਾ। ਕਹਿੰਦਾ ਉਹਦਾ ਆਪ ਮੁੰਡਾ ਦਾ ਮਾਸਟਰ ਹੈਗਾ।
ਜੀ।
ਇਹ ਤਾਂ ਨਹੀਂ ਵੀ ਕਿਹੜਾ ਅਸਲੀ ਨਾਦਾ ਕਰਦਾ ਵੀ ਚੁੱਲ੍ਹਾ ਹੀ ਨਹੀਂ ਜਲਦਾ ਪਿਆ ਤੇ ਕਿਹੜਾ ਵੀ ਆਂਦੀ ਮੈਨੂੰ ਕੰਮ ਨਹੀਂ ਮਿਲਦਾ ਜੀ ਫਲਾਣਾ।
ਜ਼ਿਆਦਾ ਤਾਂ ਸਰਪੰਚ ਵੱਲੋਂ ਆਰੋਪ ਲਾਇਆ ਗਿਆ ਵੀ ਮੈਂ ਐਪਲੀਕੇਸ਼ਨਾਂ ਭਰ ਕੇ ਦਿੱਤੀ ਸੀ, ਡਿਮਾਂਡ ਮੇਰੀ ਡਿਮਾਂਡ ਨਹੀਂ।
ਨਹੀਂ, ਆਪਾਂ ਨੂੰ ਉਸ ਬਾਰੇ ਨਹੀਂ ਪਤਾ ਸਰਪੰਚ ਬਾਰੇ ਵੀ ਉਹਨੇ ਭਰੀਆਂ ਨੇ ਕਿ ਨਹੀਂ ਭਰੀਆਂ, ਵੀ ਆਪਣੇ ਕੋਲ ਇਹ ਗੱਲ ਨਾ ਆਈ, ਨਾ ਇਹਨਾਂ ਮਨਵਾਈ ਤੇ ਨਾ ਉਹਦੇ ਮਨਵਾਈ।
ਜਦੋਂ ਐਪਲੀਕੇਸ਼ਨਾਂ ਭਰੀਆਂ ਸੀ, ਤੁਸੀਂ ਕਿੱਥੇ ਸੀ?
ਹਾਂ, ਮੈਂ ਹੈਗਾ ਹੀ ਕੋਈ ਨਹੀਂ ਸੀ।
ਅੱਛਾ ਅੱਛਾ।
ਮੈਂ ਤਾਂ ਆਵਦੇ ਬਾਹਰ ਖੇਤ ਹੈਗਾ ਸੀ ਤਾਂ ਵੀ ਜਦੋਂ ਐਪਲੀਕੇਸ਼ਨ ਭਰੀਚੀਆਂ ਸੀ।
ਅੱਛਾ ਅੱਛਾ। ਜੀ।
ਮੈਂ ਨਹੀਂ ਇੱਥੇ ਹੈਗਾ ਸੀ।
ਜੀ, ਮਤਲਬ ਤੁਹਾਡੇ ਕਹਿਣ ਦੇ ਮੁਤਾਬਕ ਪਿੰਡ ਨੂੰ ਪੂਰਾ ਕੰਮ ਮਿਲ ਰਿਹਾ ਹੈ?
ਹਾਂ, ਪਿੰਡ ਨੂੰ ਕੰਮ ਮਿਲ ਰਿਹਾ, ਕੋਈ ਮਾੜਾ ਮੋਟਾ ਰਹਿ ਵੀ ਜਾਂਦੇ ਨੇ ਜੀ, ਕਹਿ ਸ਼ੱਕ ਵੀ ਇੱਕ ਮੇਰੀ ਗੱਲ ਤੁਹਾਨੂੰ ਪਿਛਲੇ ਸਾਲ ਹੁਣ ਮੇਰੀ ਗੱਲ ਕਈ ਹੁਣ ਵਿੱਚ ਬੋਲਦੇ ਪਏ ਨੇ, ਉਹ ਆਂਹਦੇ ਨੇ ਸਾਨੂੰ ਕੰਮ ਨਹੀਂ ਮਿਲਿਆ। ਇੱਕ ਸੌ ਤਰਾਨਵੇਂ ਜੌਬ ਕਾਰਡ ਨੰਬਰ ਹੈ।
ਅੱਛਾ ਜੀ।
ਉਹਦਾ ਜੌਬ ਕਾਰਡ 'ਚ ਨਾਮ 'ਚ ਆਇਆ ਵੀ ਹੋਇਆ ਸੀ, ਉਹ ਖੁਦ ਨਹੀਂ ਲੱਗੀ, ਕਹਿੰਦੀ ਮੈਂ ਝੋਨਾ ਲਾਣਾ ਹੈ।
ਅੱਛਾ ਜੀ। ਅੱਛਾ।
ਮੈਂ ਉਹਨੂੰ ਕਿਹਾ ਵੀ ਸੀ ਤੇਰਾ ਨਾਂ ਆਇਆ ਵੀ ਅਤਰ ਤੁਸੀਂ ਕੰਮ ਲੱਗ ਪਓ ਫਿਰ ਕੀ ਏ। ਉਹ ਕਹਿੰਦੇ ਨਹੀਂ ਜੀ, ਅਸੀਂ ਤਾਂ ਇਹ ਝੋਨਾ ਲਾਉਂਦੇ ਵੀ ਸਾਨੂੰ ਤਾਂ ਹਜ਼ਾਰ ਹਜ਼ਾਰ ਰੁਪਏ ਦਿਹਾੜੀ ਬਣਦੀ, ਅਸੀਂ ਇੱਥੇ ਦੋ ਸੌ ਨਾਲ ਕੀ ਕਰਨਾ।
ਅੱਛਾ ਜੀ।
ਇਹੋ ਜਿਹੇ ਤਾਂ ਲੋਕ ਨੇ, ਉਦੋਂ ਨਾ ਵੀ ਆ ਜਾਂਦਾ ਫਿਰ ਲੱਗਦੇ ਵੀ ਨਹੀਂ, ਵੇਂਦੇ ਨੇ ਵੀ ਇੱਧਰ ਜ਼ਿਆਦਾ ਪੈਸੇ ਨੇ ਉੱਧਰ ਹੋ ਜਾਂਦੇ। ਜਦੋਂ ਵਿਹਲੇ ਟਾਈਮ ਜਾਂ ਤਾਂ ਕਹਿਣ ਕਹਿਣ ਵੀ ਵਿਹਲੇ ਟਾਈਮ ਆਪਾਂ ਨਰੇਗਾ ਲਾਈਏ ਕਰੀਏ, ਜਦੋਂ ਸਾਰੀ ਦੁਨੀਆ ਵਿਹਲੀ ਹੁੰਦੀ ਹੈ, ਕੋਈ ਸੀਜ਼ਨ ਨਹੀਂ ਹੁੰਦਾ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਜੋਗਿੰਦਰ ਸਿੰਘ ਜੀ।
ਜੀ।
ਘਰ ਦੇ ਮੇਰੇ ਸਾਬਕਾ ਸਰਪੰਚ ਨੇ ਜੀ।
ਜੀ।
ਅਸੀਂ ਤਾਂ ਇਹੀ ਮੰਗ ਕਰਨੇ ਆ ਵੀ ਜਿਹੜਾ ਜਿਵੇਂ ਪਹਿਲਾਂ ਕੰਮ ਚੱਲਦੇ ਸੀ, ਸ਼ੁਰੂ ਤੋਂ ਚੱਲਦੇ ਆ ਰਹੇ ਨੇ, ਗਰੀਬਾਂ ਨੂੰ ਕੰਮ ਦਿੱਤਾ ਜਾਣਾ ਚਾਹੀਦਾ ਹੈ।
ਇਹ ਨਹੀਂ ਵੀ ਗਰੀਬ ਰਹਿ ਜਾਣ ਤੇ ਅਮੀਰਾਂ ਦੀ ਪਹਿਲਾਂ ਹਾਜ਼ਰੀਆਂ ਭਰੀਆਂ ਜਾਣ।
ਜੀ।
ਆਹ ਵੇਖੋ, ਸਾਰੇ ਗਰੀਬ ਲੋਕ ਖੜੇ ਆ ਮੇਰੇ ਪਿੰਡ ਦੇ ਜਨਤਾ, ਗਰੀਬ ਲੋਕ, ਇਹਨਾਂ ਦੇ ਨਾਮ ਅਸੀਂ ਤੇ ਕਹਿੰਦੇ ਜਿਵੇਂ ਪਹਿਲਾਂ ਚੱਲਦੇ ਸੀ ਸ਼ੁਰੂ ਤੋਂ, ਇੱਕ ਸਾਂਝੀ ਥਾਂ ਤੇ ਡਿਮਾਂਡ ਭਰੀ ਜਾਵੇ ਤੇ ਸਾਰਿਆਂ ਦੀ ਡਿਮਾਂਡ ਭਰੀ ਜਾਵੇ। ਜਿਨ੍ਹਾਂ ਇੱਕ ਭਰਾਉਣਾ ਇੱਕ ਦੀ ਭਰੀ ਜਾਵੇ, ਜਿਨ੍ਹਾਂ ਦੋ ਭਰਾਉਣਾ ਦੋ ਭਰੇ ਜਾਣ, ਉਹਨਾਂ ਦੇ ਨਾਮ ਕੱਢੇ ਜਾਣ ਤੇ ਉਹਨਾਂ ਨੂੰ ਕੰਮ ਦਿੱਤਾ ਜਾਵੇ।
ਸਰਪੰਚ ਸਾਹਿਬ, ਕੀ ਨੌਬਤ ਆ ਗਈ? ਤੁਸੀਂ ਵਾਟਰ ਬਾਕਸ ਦੋ ਢਾਈ ਸੌ ਨਰੇਗਾ ਮਜ਼ਦੂਰਾਂ ਨੂੰ ਇਕੱਠਾ ਕੀਤਾ ਹੈ।
ਨੌਬਤ ਨਹੀਂ ਆਉਣੀ ਸੀ, ਨੌਬਤ ਇਸ ਕਰਕੇ ਆ ਗਈ ਵੀ ਜਦੋਂ ਨਰੇਗਾ ਦੀ ਅਨਾਉਂਸਮੈਂਟ ਹੁੰਦੀ ਹੈ, ਕੁਝ ਆਦਮੀ ਰਹਿ ਜਾਂਦੇ ਆ, ਪ੍ਰਾਂਤ ਕੰਮ ਕਰ ਗਏ ਹੁੰਦੇ ਆ। ਇਹ ਸਿਰਫ ਦੋ ਘੰਟੇ ਭਰਦੇ, ਉਸ ਤੋਂ ਬਾਅਦ ਆਪੋ ਦੇ ਘਰੇ ਚਲੇ ਜਾਂਦੇ ਆ।
ਕੌਣ ਭਰਦੇ ਆ?
ਮੇਟ ਭਰਦੇ ਆ, ਪਿੰਡ ਦੇ ਵਰਕਰ ਹੈਗੇ ਆ।
ਜੀ।
ਤੇ ਉਹ ਆਪਦੇ ਆਪਦੇ ਨਾਂ ਕਢਾ ਕੇ ਮਸਟੋਲ ਲੈ ਆਉਂਦੇ ਆ ਤੇ ਗਰੀਬ ਲੋਕਾਂ ਨੂੰ ਲਾਰਾ ਲਾਉਂਦੇ ਆ, ਅੱਜ ਭਰਨੇ ਆ, ਕੱਲ੍ਹ ਭਰਨੇ ਆ। ਹੁਣ ਇਦਾਂ ਹੀ ਸਾਡੇ ਨਾਲ ਹੋਇਆ ਸਾਰੇ ਵਰਕਰਾਂ ਨਾਲ।
ਜੀ।
ਡਿਮਾਂਡ ਮੈਡਮ ਨੂੰ ਮੈਂ ਜਮ੍ਹਾਂ ਕਰਾ ਦਿੱਤੀ ਸੀ, ਮੈਡਮ ਕਹਿੰਦੀ ਤੁਹਾਡਾ ਨਾਂ ਨਿਕਲ ਜਾਏਗਾ, ਪਰ ਇਹਨਾਂ ਨੂੰ ਦ- ਸਿਆਸੀ ਪਾਰਟੀ ਕਰਕੇ ਇਹਨਾਂ ਦਬਾਅ ਪਵਾ ਕੇ ਉਹ ਜਿਹੜੀ ਡਿਮਾਂਡ ਸੀ ਉਹਨਾਂ ਨਾਂ ਨਹੀਂ ਕੱਢੇ ਸਾਡੇ।
ਨਹੀਂ, ਜਿਹੜੀ ਤੁਸੀਂ ਡਿਮਾਂਡ ਕਿਹਨੂੰ ਦਿੱਤੀ ਸੀ?
ਮੈਡਮ ਨੂੰ ਦਿੱਤੀ, ਜੀਆਰਐਸ ਨੂੰ।
ਹੁਣ ਡਿਮਾਂਡ ਕਿੱਥੇ ਆ ਇਸ ਟਾਈਮ?
ਹੁਣ ਇਸ ਟਾਈਮ ਸਾਨੂੰ ਨਹੀਂ ਪੁੱਛਿਆ ਮੈਡਮ, ਮੈਡਮ ਕਹਿੰਦੀ ਤੁਹਾਡੇ ਪਿੰਡ ਦੇ ਵਰਕਰ ਲੈ ਗਏ ਨੇ। ਤੇ ਉਹਨਾਂ ਨੇ ਪੁੱਛਿਆ, ਉਹ ਕਹਿੰਦੇ ਬੀਡੀਓ ਦਫ਼ਤਰ ਪਈ ਹੈ ਜੀ।
ਅੱਛਾ, ਵਰਕਰ। ਜੀ।
ਤਾਂ ਅਸੀਂ ਤਾਂ ਇਹੀ ਮੰਗ ਕਰਨੇ ਆ ਵੀ ਉਹ ਜਿਹੜੀ ਡਿਮਾਂਡ ਹੈ ਉਹ ਜਲਦ ਤੋਂ ਜਲਦ ਪਹਿਲਾਂ ਉਹ ਕੱਢੀ ਜਾਵੇ, ਨਹੀਂ ਤਾਂ ਬਿਲਕੁਲ ਕਿਸੇ ਦਾ ਕੰਮ ਨਾ ਚਾਲੂ ਕੀਤਾ ਜਾਵੇ।
ਜੇਕਰ ਤੁਹਾਡੀ ਡਿਮਾਂਡ ਨਹੀਂ ਨਿਕਲਦੀ, ਮੁੜ ਇੱਧਰ ਅਗਲਾ ਐਕਸ਼ਨ ਕੀ ਹੋਵੇ?
ਅਸੀਂ ਉਸ ਤੋਂ ਬਾਅਦ ਪੁਤਲੇ ਫੂਕਾਂਗੇ ਤੇ ਚੱਕਾ ਜਾਮ ਕਰਾਂਗੇ।
ਜੀ।
ਕਿਸਾਨੀ ਨੂੰ ਨਾਲ ਲੈ ਕੇ ਜਾਵਾਂਗੇ, ਸਾਰੇ ਪਿੰਡ ਦੇ ਨਾਲ ਲੈ ਕੇ ਜਾਵਾਂਗੇ।
ਜੀ।
ਜੇਕਰ ਜੇ ਇਸ ਗਰੀਬ ਬੰਦਿਆਂ ਦਾ ਕੰਮ ਨਹੀਂ ਨਿਕਲਦਾ ਤੇ ਕਿਸੇ ਦਾ ਸਾਡੇ ਪਿੰਡ ਕੰਮ ਨਾ ਚਾਲੂ ਕੀਤਾ ਜਾਵੇ।
ਜੀ।